ਮਿਲੋ ਜੀ ਕਹਿੰਦੇ ਰਕੇਸ਼ ਕੁਮਾਰ ਨੂੰ। ਕੀ ਹਾਲ ਆ ਭਰਾ? ਆ ਜਾਓ ਟਰੱਕ 'ਚ ਹੀ ਆ ਜਾਓ ਬਾਈ। ਨਾਲ ਨਾਲ ਲਾਈਵ ਹੋਇਆ ਹੋਇਆ ਹੈਗਾ ਆਪਾਂ।
ਮੈਸੇਜ ਇਹੀ ਹੈ ਜੀ, ਆਪਾਂ ਮੈਂਟਲ ਹੈਲਥ ਦਾ ਮੈਸੇਜ ਦੇ ਰਿਹਾ ਮੈਂ।
Okay
Mental health awareness walk ਆ ਤੇ ਅੱਜ ਦਸ ਤਰੀਕ ਆ ਤੇ ਅੱਜ ਨਾਲੇ ਵਰਲਡ ਮੈਂਟਲ ਹੈਲਥ ਡੇ ਆ ਜੀ।
ਓਕੇ
ਤੇ ਇਹੀ ਆਪਾਂ ਮੈਂ ਇਹੀ ਦੱਸਣਾ ਚਾਹੁੰਦਾ ਜੀ, ਮੇਰਾ ਨਾਮ ਰਕੇਸ਼ ਕੁਮਾਰ ਆ, ਮੈਂ ਵਾਕ ਕਰਦਾ ਪਿਆ ਵਾਂ ਅਕ੍ਰੋਸ ਕੈਨੇਡਾ।
ਓਕੇ। ਕਿੰਨੇ ਦਿਨ ਹੋ ਗਏ ਸਾਨੂੰ ਉੱਥੋਂ ਤੁਰਿਆਂ ਨੂੰ ਸਰੀ ਤੋਂ?
ਸਰੀ ਤੋਂ ਮੈਨੂੰ ਇੱਕ ਜੂਨ ਨੂੰ ਚੱਲਿਆ ਸੀ ਜੀ ਮੈਂ।
ਓਕੇ।
ਮੌਂਟਰੀਅਲ, ਨਿਊ ਬ੍ਰੌਂਜ਼ਵਿਕ ਤੇ ਨੋਵਾ ਸਕੋਸ਼ੀਆ ਤੇ ਨਿਊ ਫਿਨਲੈਂਡ ਦਾ ਕੋਸਟ ਟੂ ਕੋਸਟ ਕਰਨਾ ਚਾਹੁੰਦਾ ਸੀ ਮੈਂ।
ਠੰਡ ਹੋ ਜਾਊ। ਹੋਰ ਨਹੀਂਗਾ, ਇਹਨੇ ਤਾਂ ਤੁਰ ਕੇ ਹੀ ਜਾਣਾਗਾ ਵੀ ਇਹਨਾਂ ਦਾ ਬੈਗ ਵਗੈਰਾ ਲੈ ਜਾਇਆ ਕਰੋ।
ਹਾਂਜੀ ਹਾਂਜੀ ਉਹਦੇ ਨਾਲ ਅਨਲੈਸ ਤੁਹਾਨੂੰ ਜੇ ਜਾਨੀ ਖਤਰਾ ਵਾ, ਜੇਕਰ ਤੁਸੀਂ ਸੁਸਾਈਡਲ ਫੀਲ ਕਰਦੇ ਆ ਤਾਂ ਉਹ ਪੁਲਿਸ ਨੂੰ ਕਾਲ ਕਰੂਗੇ।
ਓਕੇ।
ਪਰ ਪੁਲਿਸ ਵੀ ਜੇ ਬਾਈ ਚਾਂਸ ਆ ਜਾਵੇ ਨਾ, ਉਹ ਵੀ ਤੁਹਾਨੂੰ ਸਟੇਸ਼ਨ ਤੇ ਹਸਪੀਟਲ ਲੈ ਕੇ ਜਾਂਦੀ ਹੈ, that's it. ਉਹਨਾਂ ਦਾ ਉੱਥੋਂ ਕੰਮ ਖਤਮ ਹੈ।
ਵੀ ਡਰਨ ਵਾਲੀ ਗੱਲ ਨਹੀਂ ਕੋਈ ਹੈਗੀ ਵੀ ਨਾ ਹੀ ਨਾ ਹੀ ਇਦਾਂ ਵੀ ਜੇ ਤੁਸੀਂ ਆਪਦੀ ਮੈਂ ਚੱਲਦਾ ਫਿਰ, ਠੀਕ ਆ ਬਾਈ ਹਨਾ।
ਨਹੀਂ ਨਹੀਂ, ਕੋਈ ਚਾਰਜਿਸ ਨਹੀਂ, ਕੋਈ ਕੁਛ ਨਹੀਂ ਲੱਗਦੇ। ਮੈਨੂੰ ਦਸ ਬਾਰਾਂ ਵਾਰੀ ਲੈ ਕੇ ਗਈ ਆ। ਨਹੀਂ, ਠੀਕ ਹੈ, ਧਿਆਨ ਰੱਖਿਓ ਆਪਣਾ।
ਤੇ ਉਹ ਨਾ ਮੈਂ ਕਈ ਵਾਰੀ ਫਿਰ ਭੁੱਲ ਵੀ ਨਾ ਜਾਵਾਂ, ਜੇ ਬਾਈਕ ਡਰਾਈਵਰ ਰੁਕਣਾ ਹੋਇਆ ਰੁਕੋ। ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਜੇ ਹਜੇ ਵੀ ਨਹੀਂ ਕਿਸੇ ਨੇ ਕੀਤਾ। ਨਾਲ ਦੀ ਨਾਲ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਦੇਣੀ ਨਹੀਂ ਭੁੱਲਣੀ। ਕਹਿੰਦੇ ਮਿੰਨੀ ਮਿੰਨੀ ਕਣੀ ਦਾ ਮੀਂਹ ਪਿਆ ਪੈਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ। ਦੇਖੋ ਰੱਬ ਜਮਾਂ ਘੁਲਿਆ, ਕੀ ਕਹਿੰਦੇ ਹੁੰਦੇ ਆ, ਘੁਲਿਆ ਪਿਆ। ਦੇਖੋ ਉਧਰ ਪਹਾੜੀਆਂ ਤੇ ਦੇਖੋ, ਵਾਹ ਜੀ ਵਾਹ, ਕਿਆ ਵਿਊ ਆ ਯਾਰ। ਇਧਰਲੀ ਸਾਈਡ ਦੇਖੋ, ਆਹ ਆਹ ਵਿਚਾਲੇ ਥਾਂ ਖਾਲੀ ਰਹਿ ਜਾਂਦਾ ਹੈਗਾ ਬੈਕ ਲਾਉਣ ਨੂੰ, ਤਾਂ ਹੀ ਰਾਤ ਆਪਾਂ ਸਿੱਧਾ ਹੀ ਲਾਤਾ ਲਿਆ ਕੇ। ਮੈਂ ਵੀ ਨਾਲੇ ਸੁਬਾਹ ਬੈਕ ਹੀ ਕੱਢ ਕੇ ਇੱਧਰ ਨੂੰ ਕਰ ਲਾਂਗੇ ਬੈਕ ਕਰਕੇ। ਆ ਟੋਆ ਦੇਖੋ ਐ ਆ ਪ੍ਰੀ ਟ੍ਰਿਪ ਕਰਕੇ। ਆ ਜਿਹੜੇ ਆ ਖੜੇ ਆ ਇਹ ਲੱਕੜਾਂ ਵਾਲੇ ਟਰੱਕ ਆ ਗਏ। ਇਹਨਾਂ 'ਚ ਬੂਰਾ ਨਹੀਂ, ਲੱਕੜਾਂ ਕੁਤਰਦੇ ਹੁੰਦੇ ਜਿਹੜੀਆਂ ਵੀ ਜਿਵੇਂ ਵੱਡੇ ਵੱਡੇ ਦਰਖਤਾਂ ਦਾ ਚੂਰਾ ਨਹੀਂ ਬਣਾ ਦਿੰਦੇ, ਐਦਾਂ ਹੀ ਲੋਡ ਕਰਕੇ ਲੈ ਕੇ ਆਉਂਦੇ ਹੁੰਦੇ ਆ। ਤੇ ਐਸੋ ਦਾ ਪੰਪ ਸਾਰਾ ਹੀ ਇਹਨਾਂ ਕੋਲੇ ਆਲਮੋਸਟ। ਆਹ ਬੂਰਾ ਜਿਵੇਂ ਆਹ ਬੂਰਾ ਪਿਆ, ਲੱਕੜਾਂ ਕੁਤਰੀਆਂ ਹੋਈਆਂ। ਪਹਿਲਾਂ ਮੈਂ ਉਧਰ ਐਸੋ ਤੇ ਗਿਆ ਸੀ ਰਾਤ, ਫਿਰ ਮੈਂ ਇੱਧਰ ਹੀ ਆ ਉਧਰ ਨਾਲੇ ਉਹਨਾਂ ਦੇ ਨਾ ਮਤਲਬ ਪ੍ਰਾਈਵੇਟ ਪਾਰਕਿੰਗ ਆ ਗਈ। ਠੰਡੀ ਹੈ ਸਰਦਾਰ, ਆ ਦੇਖੋ ਤਾਂ ਹੀ ਮੋਟੀ ਜੈਕਟ ਕੱਢ ਕੇ ਪਾ ਕੇ ਗਿਆ। ਬਾਹਲੇ ਬੰਦੇ ਨਾ ਤੁਸੀਂ ਕਹੋਗੇ ਸੁਬਾਹ ਸੁਬਾਹ ਕੀ ਗੱਲ ਕਰਦਾਗਾ। ਬਾਹਲੇ ਬੰਦੇ ਜਦੋਂ ਵਾਸ਼ਰੂਮ ਟਾਇਲਟ ਜਾਂਦੇ ਆ ਹਨਾ, ਤੇ ਜਿਹੜੀ ਸ਼ੀਟ ਹੁੰਦੀ ਆ ਉਹਦੇ ਤੇ ਨਾ ਟਿਸ਼ੂ ਪੇਪਰ ਵਿਛਾ ਕੇ ਬਹਿੰਦੇ ਹੈਗੇ ਹਨਾ, ਉਹਦਾ ਵੀ ਉਹ ਵੀ ਕੋਈ ਫਾਇਦਾ ਨਹੀਂ ਉਹ ਚੀਜ਼ ਦਾ ਹੁੰਦਾ। ਉਦੋਂ ਆਹ ਰੱਖੋ, ਮੇਰੇ ਕੋਲ ਸਪਰੇਅ ਵਾਲੀ ਬੋਤਲ ਰੱਖੀ ਵੀ ਹੈ, ਇਹ 'ਚ ਅਲਕੋਹਲ ਪਾਇਆ ਹੋਇਆ ਹੈਗਾ ਜਿਹੜਾ ਹੁੰਦਾ ਆਪਣਾ, ਉਦੋਂ ਕਰੋਨਾ ਵੇਲੇ ਬਹੁਤ ਲਿਆਂਦਾ ਇਕੱਠਾ ਕੀਤਾ ਸੀ। ਤੇ ਇਹਦੀ ਕੀ ਹੈ, ਇਹਦੀ ਸਪਰੇਅ ਕਰ ਦਈਦੀ ਹੈ ਇਸ ਲੋਟ।
ਸਾਰੀ ਸ਼ੀਟ ਤੇ ਤੇ ਉੱਤੇ ਮਾਰਦੇ ਟਿਸ਼ੂ ਪੇਪਰ ਤੇ ਕੁੰਡਿਆਂ ਕਾਂਡਿਆਂ ਤੇ ਵੀ ਕਈ ਵਾਰੀ ਕਹਿ ਜਾਂ ਕੁਛ ਕਿਸੇ ਨੇ ਹੱਥ ਲਾਏ ਪਿਆ, ਸਭ ਤੋਂ ਵਧੀਆ ਅਲਕੋਹਲ ਮਾਰ ਦੋ, ਸੈਨੀਟਾਈਜ਼ਰ ਹੀ ਇੱਕ ਹਿਸਾਬ ਦਾ ਇਹ ਤੇ ਵਧੀਆ ਸਭ ਤੋਂ ਉਹ ਟਿਸ਼ੂ ਵਿਛਾਉਣ ਨਾਲੋਂ। ਤੇ ਉਹ ਫਿਰ ਕੀ ਹੈ, ਕਈ ਬੰਦੇ ਉਹ ਵਿਛਾ ਕੇ ਉਹਨਾਂ ਨੂੰ ਦੁਬਾਰੇ ਇਕੱਠਾ ਕਰਕੇ ਨਾ ਸਿੱਟ ਕੇ ਵੀ ਨਹੀਂ ਆਉਂਦੇਗੇ, ਤੇ ਉੱਥੇ ਹੀ ਰੱਖ ਉਵੇਂ ਹੀ ਛੱਡ ਆਉਂਦੇ ਆ। ਉਹਨੇ ਆਪਣਾ ਇੱਕ ਬੰਦੇ ਨੇ ਉਹਦੀ ਵੀਡੀਓ ਬਣਾ ਕੇ ਪਾਈ ਸੀ ਵੀ ਆਹ ਕੰਮ ਨਾ ਕਰਿਆ ਕਰੋ, ਪਰ ਨਹੀਂ ਹਟਦੇ। ਤੁਰਨਾ ਮੈਂ ਅੱਠ ਘੰਟਿਆਂ ਦੀ ਬੁੱਕ ਤੇ ਸੀਗਾ ਤੇ ਨੌ ਤੋਂ ਉੱਤੇ ਸਲੀਪ ਪੈ ਗਈ। ਨੀਂਦ ਹੀ ਸੁਬਾਹ ਜੇ ਜਾ ਕੇ ਆਈ, ਆਈ ਬਹੁਤ ਸੋਹਣੀ, ਐਵੇਂ ਕਹਿੰਦਾ ਨੀਂਦ। ਫਿਰ ਮੈਂ ਕਿਹਾ ਯਾਰ ਘਰੇ ਹੀ ਜਾਣਾ, ਹੋਰ ਸੌਣ ਲੱਗੇ ਅੱਧਾ ਪੌਣਾ ਘੰਟਾ, ਲਾਲਚ ਕਰ ਲਿਆ। ਹੂੰ ਪਾਤੀ ਆਉਣ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੇ। ਚਲੋ ਚਲੋ, ਬੈਕ ਬੈਕ ਬੈਕ। ਯਾਰਡ ਇੱਥੋਂ ਹੈਗਾ ਆਪਣਾ ਇੱਕ ਸੌ ਅਠਾਸੀ ਕਿਲੋਮੀਟਰ ਵਿਨੀਪੈਗ ਵਾਲਾ। ਆ ਪਰਮਾਤਮਾ ਭਲੀ ਕਰੇ ਤੇ ਆਪਾਂ ਸ਼ਾਮ ਤਾਈਂ ਪਹੁੰਚ ਜਾਂਗੇ ਅੱਠ ਉੱਠ ਵਜੇ ਨੂੰ। ਇੱਕ ਇੱਥੇ ਟੋਆ ਬਣਿਆ ਹੋਇਆ ਸੀ ਇਹਨਾਂ ਨੇ, ਉਹ ਨਾ ਆਰਜੀ ਜਿਹਾ ਹੀ ਭਰਿਆ ਹੁਣ ਸੀਮੈਂਟ ਪਾ ਕੇ, ਜਿਵੇਂ ਆਹ ਥਾਂ ਤੇ ਸੀਗਾ ਉਹ।
Continue on Highway seventeen.
ਮੈਂ ਦੁਗਾ ਰੇਂਜ ਦਾ ਤਾਂ ਬੁਰਾ ਹਾਲ ਹੀ ਹੋ ਜਾਣਾ, ਨੈਟਵਰਕ ਤਾਂ ਆਉਣਾ ਨਹੀਂ ਚੱਜ ਨਾਲ। ਆਏ ਹਾਏ, ਧੁੰਦ ਬਾਬੇ, ਟਰੱਕ ਹੀ ਨਹੀਂ ਦਿੰਦਾ ਮੇਰੇ ਨੇੜੇ ਬਹੁਤ ਆ ਉਹ ਟਰੱਕ ਮੂਹਰਲਾ। ਇੰਨੀ ਕੁ ਧੁੰਦ ਹੋ ਗਈ ਆ, ਉੱਤੋਂ ਮੀਂਹ ਪਈ ਜਾਂਦਾ, ਡੱਕਾ ਹੀ ਨਹੀਂ ਦਿੰਦਾ ਰੋਡ ਤੇ। ਵਾਹ ਜੀ ਵਾਹ, ਕਿਆ ਨਜ਼ਾਰੇ ਬੱਝੇ ਪਏ ਆ ਵੈਦਰ ਵਾਲੇ। ਮੈਨੂੰ ਤਾਂ ਟਰੱਕ ਹੀ ਨਹੀਂ ਦਿੰਦਾ, ਪਿੱਛੇ ਹੀ ਰੱਖਾਂ। ਸੱਚੀ ਕੌਣ ਨਹੀਂ ਦਿੰਦਾ, ਇਹਦੇ ਵਿੱਚ ਦੀ ਤਾਂ ਜ਼ਿਆਦਾ ਕਲੀਅਰ ਦਿਖ ਰਿਹਾ ਹੈਗਾ, ਨਹੀਂ ਜਮੇ ਨਹੀਂ ਦਿਸ ਰਿਹਾ ਮੂਹਰੇ, ਇੰਨੀ ਕੁ ਧੁੰਦ ਹੋ ਗਈ ਆ ਤੇ ਕਿਉਂਕਿ ਮੀਂਹ ਬਹੁਤ ਜ਼ੋਰ ਦਾ ਹਨਾ, ਤੇ ਸਾਰਾ ਪਹਾੜੀ ਏਰੀਆ ਹੈਗਾ। ਉਹ ਸਾਹਮਣੇ ਆ ਚਾਰੇ ਪਾਸੇ ਪਹਾੜ ਆ, ਦੇਖ ਲਓ ਕਿੰਨੇ ਕੁ ਦੀਂਦੇ ਹੈਗੇ। ਭਾਂ ਟਰੱਕ ਕਿੱਧਰ ਗਿਆ? ਉਹ ਜਾਂਦਾ ਮੂਹਰੇ। ਓਏ ਯਾਰ, ਉਹਨੇ ਲਾਈਟਾਂ ਨਹੀਂ ਆਉਣਾ, ਨਹੀਂ ਆਉਣਾ ਦੀਂਦੀਆਂ ਨਹੀਂ, ਪਰ ਉਹ ਤਾਂ ਮੋੜ ਤੇ ਹੈਗਾ, ਦੇਖਿਓ। ਲੈ ਖਾਂ, ਕੈਮਰੇ ਵਿੱਚ ਦੀ ਤਾਂ ਕਲੀਅਰ ਆ ਰਿਹਾ ਹੈਗਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਥੇ ਹੁਣ ਵੈਦਰ ਜਿਹਾ ਸਾਫ਼ ਹੋਇਆ, ਡਾਊਨ ਹਿੱਲ ਆ ਇਕੱਠੀ ਪੈਂਦੀ ਤੇ ਦੇਖੋ ਕਿੱਡਾ ਘੈਂਟ ਵਿਊ ਆਉਂਦਾ। ਸਾਹਮਣੇ ਲੇਕ ਆ, ਪਾਣੀ ਪਾਣੀ ਆ ਇੱਧਰਲੀ ਸਾਈਡ ਸਾਰਾ। ਹੌਲੀ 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 ਉਹ ਜਾਂਦਾ ਮੂਹਰੇ ਵੈਨ ਵਾਲਾ, ਇਹ ਮੇਰਾ ਮੋਸ਼ਨ ਤੋੜ ਦਿੰਦਾ ਜਦੋਂ ਨੂੰ ਅਪ ਹਿੱਲ ਆਉਂਦੀ ਆ ਨਾ, ਤੇ ਆ ਭੱਜ ਜਾਂਦਾ ਮੂਹਰੇ ਲਾ ਕੇ, ਇਹਨੂੰ ਕ੍ਰਾਸ ਕਰਨਾ ਪੜੇਗਾ। ਆਏ ਰੇ ਰੇ, ਐਂ ਵੀ ਹੋ ਜਾਂਦੀ ਆ। ਆਹ ਕੱਲ੍ਹ ਵਾਲਾ ਸਮਾਨ ਸੀਗਾ ਨਾ, ਫਰਿੱਜ ਚੋਂ ਡੱਬਾ ਕੱਢਣ ਲੱਗਿਆ, ਖਾਧਾ ਨਹੀਂ, ਮੈਂ ਚੱਲ ਗਾਰਬੇਜ ਕਰਿਆ ਵਾਂ, ਤੇ ਸਾਰਾ ਢੇਰੀ ਹੋ ਗਿਆ ਇੱਥੇ ਯਾਰ ਰਗ ਤੇ। ਊਂ ਤਾਂ ਬਲੋਰ ਪਿਆ, ਉਹਦੇ ਨਾਲ ਕਰ ਦਿੰਨਾ ਜਾਂ। ਆਹ ਦੇਖੋ ਸਾਰਾ ਹੀ ਢੇਰੀ ਹੋ ਗਿਆ। ਮੈਨੂੰ ਇਹ ਮੈਂ ਗਾਰਬੇਜ ਪਾਇਆ, ਮੈਂ ਖਾਧਾ ਨਹੀਂ, ਮੈਂ ਦੋ ਤਿੰਨ ਦਿਨ ਹੋ ਗਏ, ਕਾਹਨੂੰ ਉਹ ਕਰਨਾ ਖਾਣਾ ਗਾ ਬੇਹਤ ਵੇਹਾ ਜਾਂ ਨਿੱਪੀ ਕਰਨ ਰੁਕਿਆ ਸੀ ਆ ਕੇ। ਇਹ ਹੇ ਹੇ ਐਂ ਕਹਿੰਦੇ ਹੁੰਦੇ ਆ, ਕੱਲਾ ਕੱਲਾ ਦਾਣਾ ਚੁਗਣਾ ਪੈ ਜਾਂਦਾ, ਕਿਉਂਕਿ ਜੇ ਇੱਥੇ ਪੈਰ ਪੂਰ ਟਿਕ ਗਿਆ ਤੇ ਇਹਨੇ ਸਾਰੀ ਰਗ ਦੀ ਦਫਾ ਪੱਟ ਦੇਣੀ ਆ। ਬਾ ਇੱਥੇ ਮੈਂ ਟਾਈਮ ਤੇ ਰੁਕਣਾ ਤਾਂ ਨਹੀਂ ਸੀਗਾ। ਉਹ ਰਕੇਸ਼ ਖੜਾ ਗਾ ਐਸੋ ਤੇ, ਉਹ ਬੈਸਟ ਟੋਇੰਗ ਵਾਲਿਆਂ ਦੇ ਹੈਗਾ। ਉਹਨੂੰ ਪੁੱਛਿਆ ਮੈਂ ਕੋ ਖਾਣਾ ਪੀਣਾ, ਉਹ ਕਹਿੰਦਾ ਕੌਫੀ ਲਿਆ ਉਹਦੇ ਵਾਸਤੇ ਤੇ ਆਪਦੇ ਵਾਸਤੇ ਕੌਫੀ ਲੈ ਕੇ ਚੱਲਿਆ। ਉੱਥੇ ਜਾ ਕੇ ਬਣਾਉਣੇ ਆ ਵੀਡੀਓ, ਲਾਈਵ ਲੂਵ ਹੁੰਨੇ ਆ ਟਿਕਟੌਕ ਤੇ ਉਹਦੇ ਨਾਲ। ਹੁਣ ਇਕੱਠਾ ਕਰਕੇ ਲੈ ਆ, ਗਾਰਬੇਜ ਪਾ ਕੇ ਆਉਣੇ ਆ, ਨਾਲੇ ਕੌਫੀ ਚੱਕ ਲਿਆਉਣੇ ਆ ਕਰਕੇ। ਬਾਹਲਾ ਮੀਂਹ ਸਿੱਟੀ ਆਉਂਦਾ ਰੱਬ ਬਾਈ, ਹੁਣ ਜਾ ਕੇ ਹਟਿਆ, ਥੋੜਾ ਜਿਹਾ ਘਟਿਆ ਵੀ ਨਹੀਂ, ਬਹੁਤ ਜ਼ਿਆਦਾ ਪੈ ਰਿਹਾ ਹੈਗਾ। ਵੱਟ ਹੀ ਕੱਢਤੇ ਵੱਟ। ਦੇਖ ਹੇਠਾਂ ਉੱਤੇ ਦੋ ਕੱਪ, ਇੱਕ ਰਕੇਸ਼ ਦਾ ਤੇ ਇੱਕ ਆਪਣਾ। ਵੈਦਰ ਦਾ ਉਹਦੇ ਕਹਿਣ ਨੂੰ ਪਕੌੜਿਆਂ ਵਾਲਾ ਹੈਗਾ। ਚੱਲ ਹੁਣ ਕੌਫੀ ਨਾਲ ਹੀ ਸਾਰ ਲੈਨੇ ਆ। ਬਾਕੀ ਮੇਰੇ ਕੋਲ ਪਿਆ ਵੀ ਆ ਕੁਛ ਨਾ ਕੁਛ ਸਮਾਨ ਖਾਣ ਵਾਲਾ, ਉਹਨੂੰ ਪੁੱਛ ਲਾਂਗੇ ਜੇ ਭੁੱਖ ਹੋਈ ਤਾਂ। ਜੇ ਜੇ ਉਹਨੇ ਖਾਣਾ ਹੋਇਆ ਕੁਛ ਵੀ ਹੈ ਨਾ, ਉਹਨੂੰ ਪੁੱਛ ਲੈਨੇ ਆ। ਆ ਉਹਨੂੰ ਮੈਸੇਜ ਕਰਦਾ ਵੀ ਉੱਧਰ ਪੰਪ ਤੇ ਆ ਜਾਓ, ਬੈਸਟ ਟੋਇੰਗ ਵਾਲਿਆਂ ਦੇ ਬੈਠਾ ਉੱਧਰ ਘਰੇ, ਉਹਨੂੰ ਕਹਿਣਾ ਇੱਧਰ ਆ ਜਾਊਗਾ। ਰਕੇਸ਼ ਆਉਂਦਾਗਾ, ਉਹ ਨਾ ਇੱਧਰ ਸਾਹਮਣੇ ਰੁਕਿਆ ਸੀ, ਉਹ ਉੱਥੇ ਬੈਸਟ ਟੋਇੰਗ ਵਾਲਿਆਂ ਦੇ ਰੁਕਿਆ ਹੋਇਆ। ਵੈਸੇ ਤਾਂ ਇਹਨੇ ਅੱਜ ਤੁਰ ਜਾਣਾ ਸੀਗਾ ਤੇ ਉਹ ਚੱਕਰ 'ਚ ਚੱਲ ਗਿਆ ਉਹਦਾ ਆਪਣਾ ਕੀ ਨਾਂ ਲੈਂਦੇ ਹੁੰਦੇ ਆ ਮੀਂਹ ਦਾ, ਤਾਂ ਕਰਕੇ ਫਿਰ ਉਹ ਰੋਕ ਹੀ ਗਿਆ, ਇੱਥੇ ਤੁਰਿਆ ਨਹੀਂਗਾ। ਇੱਧਰ ਆਉਂਦਾ, ਕਾਫੀ ਲਿਆਂਦੀ ਆ, ਉਹਨੂੰ ਪਿਆ ਦਿੰਨੇ ਆ ਉਹਦੀ। ਤੇ ਆਪਾਂ ਜਮਾਂ ਥੱਲੇ ਫਲੈਗ ਦੇ ਕਰਕੇ ਟਰੱਕ ਲਾਤਾ ਆਪਣਾ। ਮਿਲੋ ਜੀ ਕਹਿੰਦੇ ਰਕੇਸ਼ ਕੁਮਾਰ ਨੂੰ। ਕੀ ਹਾਲ ਆ ਭਰਾ? ਆ ਜਾਓ ਟਰੱਕ 'ਚ ਹੀ ਆ ਜਾਓ ਬਾਈ। ਨਾਲ ਨਾਲ ਲਾਈਵ ਹੋਇਆ ਹੋਇਆਗਾ। ਇਹ ਭਰਾ ਜਿਹੜਾ ਸਰੀ ਤੋਂ ਤੁਰਿਆ ਹੋਇਆਗਾ ਪੈਦਲ।
ਸ਼ੂ ਲਾਉਣੇ ਪੈਣਗੇ।
ਸ਼ੂ ਲਾ ਦੇ ਇਹਦੇ ਚ, ਟਰੇ ਚ, ਟਰੇ ਚ। ਮੀਂਹ ਨੇ ਅੱਜ ਕੰਮ ਖਰਾਬ ਕਰਤਾ ਹੈ।
ਯਾ
ਮਿਊਟ ਲਾਇਆ ਪਿਆ ਉਧਰੋਂ ਹੈ।
ਮਿਊਟ ਕਿੱਦਾਂ ਲਾਈਦਾ ਦੱਸਿਓ?
ਹਾਂਜੀ, ਇੱਥੇ ਹੀ ਬੰਨੇ ਨੇ।
ਇੱਥੇ ਬਹਿ ਜਾਂਦੇ, ਆਜੋ।
ਮਿਲੋ ਜੀ ਰਕੇਸ਼ ਕੁਮਾਰ ਸਿੰਘ ਨੂੰ। ਆਪਣਾ ਦੱਸੋ ਬਾਈ ਆਪਣੇ ਬਾਰੇ।
ਹਾਂ, ਮੈਂ ਇਹੀ ਦੱਸਣਾ ਚਾਹੁੰਦਾ, ਮੇਰਾ ਨਾਮ ਰਕੇਸ਼ ਕੁਮਾਰ ਆ, ਮੈਂ ਵਾਕ ਕਰਦਾ ਪਿਆ ਵਾਂ ਅਕ੍ਰੋਸ ਕੈਨੇਡਾ ਤੇ ਹੁਣ ਆਪਾਂ ਇਸ ਟਾਈਮ ਨਿੱਪੀਗੰਜ 'ਚ ਬੈਠੇ ਆ।
ਓਕੇ,
ਬਾਈ ਜੀ ਹੁਣੀ ਆਏ ਸੀਗੇ ਐਸਓ ਤੇ।
ਕਿੰਨੇ ਦਿਨ ਹੋ ਗਏ ਸਾਨੂੰ ਉੱਥੋਂ ਤੁਰਿਆਂ ਨੂੰ ਸਰੀ ਤੋਂ?
ਸਰੀ ਤੋਂ ਮੈਨੂੰ ਇੱਕ ਜੂਨ ਨੂੰ ਚੱਲਿਆ ਸੀ ਜੀ ਮੈਂ, ਤੇ ਅੱਜ ਗਿਆਰਾਂ, ਮੇਰੇ ਖਿਆਲ ਦਸ ਅਕਤੂਬਰ ਹੋ ਗਈ ਹੈ ਤੇ ਪੂਰਾ ਲਾਈਕ ਚਾਰ ਮਹੀਨੇ ਤੇ ਦਸ ਦਿਨ ਹੋ ਗਏ ਟੋਟਲ।
ਓਕੇ, ਦਸ ਹੋ ਗਈ ਆ ਤੇ ਬਾਟ ਵੀ ਅੱਧੋਂ ਜ਼ਿਆਦਾ ਨਿਕਲ ਗਈ ਆ ਆਲਮੋਸਟ, ਅੱਧੇ ਤੋਂ ਜ਼ਿਆਦਾ, ਕਿਉਂਕਿ ਵਿਨੀਪੈਗ ਸੈਂਟਰ ਬਣਦਾਗਾ ਤੇ ਆਹ ਤੁਸੀਂ ਅੱਠ ਨੌ ਸੌ ਅੱਠ ਅੱਠ ਨੌ ਸੌ ਅੱਗੇ ਨੂੰ ਆ ਗਏ ਉਦੋਂ
ਅੱਧੇ ਤੋਂ ਜ਼ਿਆਦਾ ਨਿਕਲ ਗਈਆਂ। ਹਾਂਜੀ, ਤੇ ਹੁਣ ਹਾਂਜੀ ਹਾਂਜੀ ਤੇ ਸੂਸਾਈਡ ਮੇਰੀ ਹੋ ਗਿਆ ਵਾ। ਹਾਂਜੀ ਹਾਂਜੀ ਸੂਸਾਈਡ ਮੇਰੀ ਆ ਤੇ ਫਿਰ ਬਾਅਦ ਚੋਂ ਆਪਾਂ ਸਿੱਧੇ ਟੋਰਾਂਟੋ ਐਂਟਰ ਹੋ ਜਾਣਾ। ਫਿਰ ਟੋਰਾਂਟੋ ਤੋਂ ਬਾਅਦ ਫਿਰ ਅੱਗੇ ਉੱਥੇ ਜਾ ਕੇ ਦੇਖੋ ਕਿੱਦਾਂ ਦੀ ਸਿਚੁਏਸ਼ਨ ਆ, ਕਿੱਦਾਂ ਹੈਂਡਲ ਕਰਦੇ ਆ ਆਪਾਂ। ਤੇ ਫਿਰ ਮੇਰਾ ਮਨ ਵਾ ਵੀ ਮੌਂਟਰੀਅਲ, ਨਿਊ ਬ੍ਰੌਂਜ਼ਵਿਕ, ਹਾਂਜੀ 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 ਮੌਂਟਰੀਅਲ, ਨਿਊ ਬ੍ਰੌਂਜ਼ਵਿਕ ਤੇ ਨੋਵਾ ਸਕੋਸ਼ੀਆ ਤੇ ਨਿਊ ਫਿਨਲੈਂਡ ਦਾ ਕੋਸਟ ਟੂ ਕੋਸਟ ਕਰਨਾ ਚਾਹੁੰਦਾ ਇਹ ਮੈਂ।
ਟੋਰਾਂਟੋ ਤੋਂ ਤੁਰ ਕੇ। ਓਕੇ, ਠੰਡ ਹੋ ਜੂ ਉਦੋਂ ਨੂੰ ਫਿਰ।
ਨਹੀਂ, ਬਟ ਉਹ ਉੱਥੇ ਤਾਂ ਫਿਰ ਸਪਾਂਸਰ ਚਾਹੀਦੀ ਹੈ ਨਾ, ਕਿਉਂਕਿ ਉੱਥੇ ਇੱਕ ਵੈਨ ਲੀਜ਼ ਤੇ ਚਾਹੀਦੀ ਹੈ ਜਾਂ ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ ਵਾ ਕਿ ਪ੍ਰੋਪਰ ਸਪੋਰਟ ਜਿਹੜੀ ਹੋਵੇ ਤਾਂ ਹੀ ਹੋ ਸਕਦਾ।
ਹਾਂ, ਇੱਕ ਨਾ ਹੁਣ ਜਿਵੇਂ ਤੁਸੀਂ ਟਿਕਟੌਕ ਤੇ ਲਾਈਵ ਹੁੰਨੇ ਹੁੰਨੇ ਹੋ ਹਨਾ, ਜਿਵੇਂ ਰਾਤ ਤੁਸੀਂ ਗੱਲ ਕੀਤੀ ਸੀ ਵੀ ਜੇ ਕੋਈ ਵੀਰ ਭਰਾ ਇੱਥੋਂ ਜਾ ਰਿਹਾ, ਜਿਵੇਂ ਤੁਹਾਡੇ ਬੈਗ ਲੈ ਜੇ, ਤੁਹਾਡੀ ਬਾਟ ਥੋੜੀ ਜ਼ਿਆਦਾ ਨਿਬੜ ਜਾਂਦੀ ਹੈ ਨਾ, ਉਹ ਚੀਜ਼ ਹੈਗਾ।
ਹਾਂਜੀ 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 ਹਾਂਜੀ
ਫਿਰ ਵੀ ਹਾਂ, ਜੇ ਕੋਈ ਵੀਰ ਭਰਾ ਨਾ ਮਿਲਦਾ ਹੁੰਦਾ ਬਾਈ ਦੇ, ਮੋਸਟਲੀ ਇਹ ਲੋਕੇਸ਼ਨ ਪਾਈ ਦਿੰਦੇ ਹੁੰਦੇ ਵੀ ਕਿੱਥੇ ਆ। ਜਿਵੇਂ ਅੱਜ ਇਹਨਾਂ ਨੇ ਦੱਸਤਾ ਸੀਗਾ ਵੀ ਮੈਂ ਤੁਰਨਾ ਨਹੀਂਗਾ, ਵੀ ਇੱਥੇ ਹੀ ਰੁਕੂੰਗਾ, ਤੇ ਵੀਰ ਬਣ ਕੇ ਬਾਈ ਨਾਲ ਕੰਟੈਕਟ ਲਾਜ਼ਮੀ ਕਰ ਲਿਆ ਕਰੋ ਵੀ ਇਹ ਤਾਂ ਬਾਈ ਦਾ ਹੋਰ ਨਹੀਂਗਾ, ਇਹਨੇ ਤਾਂ ਤੁਰ ਕੇ ਹੀ ਜਾਣਾਗਾ, ਵੀ ਇਹਨਾਂ ਦਾ ਬੈਗ ਵਗੈਰਾ ਲੈ ਜਾਇਆ ਕਰੋ।
ਹੂੰ ਹੂੰ ਹਾਂਜੀ ਹਾਂਜੀ ਉਹਦੇ ਨਾਲ ਥੋੜਾ ਬਹੁਤ ਹੁਣ ਜਿਵੇਂ ਕਿ ਬੈਗ ਨਾਲ ਜੇ ਚਾਲੀ ਕਰਦਾ ਪਿਆ ਨਾ, ਤੇ ਬੈਗ ਤੋਂ ਬਿਨਾਂ ਮੈਂ ਕਰ ਲੂੰਗਾ ਸੱਠ ਕਰ ਲੂੰਗਾ, ਜਿਵੇਂ ਵੀਹ ਕਿਲੋਮੀਟਰ ਦਾ ਫਰਕ ਪੈ ਜਾਂਦਾ।
ਵੀਹ ਕਿਲੋਮੀਟਰ ਦਾ ਇੱਦਾਂ ਹੀ ਫਰਕ ਪੈ ਗਿਆ। ਉਹ ਮੋਸਟਲੀ ਜਾਂ ਉਵੇਂ ਕਰ ਲਿਆ। ਹੁਣ ਜਿਵੇਂ ਤੁਸੀਂ ਇਧਰੋਂ ਥੰਡਰਬੇ ਤੋਂ ਤੁਰੇ ਸੀਗੇ, ਤੁਹਾਨੂੰ ਪਤਾ ਹੀ ਕਿੱਥੇ ਰੁਕਣਾ ਹਨਾ।
ਹਾਂਜੀ ਯਾ
ਗਾਂਹ ਵਾਲੇ ਨਾਲ ਇਹਨਾਂ ਨਾਲ ਵੀ ਗੱਲ ਹੋਈ ਸੀ ਵੀ ਅਗਲਾ ਉਹਨਾਂ ਨੂੰ ਕਹਿ ਕੇ ਉੱਥੇ ਰੱਖਦੇ। ਪਹਿਲੀ ਗੱਲ ਜੇ ਕਿਸੇ ਟਰੱਕ ਸਟਾਪ ਤੇ ਰੱਖਣਾ, ਜਿਵੇਂ ਉਧਰ ਗਾਂਹ ਆਪਣਾ ਵਾਈਟ ਰਿਵਰ ਬਾਵਾ, ਉਹ ਰਖਾ ਲੈਂਦੇ ਹੈਗੇ, ਉਹਨਾਂ ਨੂੰ ਬੰਦਾ ਦੱਸ ਦੇ ਪ੍ਰੋਪਰ।
ਹਾਂਜੀ ਹਾਂਜੀ ਯਾ that's right. ਹਾਂਜੀ
ਮੋਸਟਲੀ ਅੱਜ ਕੱਲ ਜਿੰਨੇ ਕੁ ਟਰੱਕ ਸਟਾਪ ਆਪਣੇ ਪੰਜਾਬੀ ਮੁੰਡੇ ਕੁੜੀਆਂ ਉਹਨਾਂ ਤੇ ਹੈਗੇ ਵੀ ਹੈਗੇ।
ਹਾਂਜੀ ਹਾਂਜੀ ਸਾਰੇ ਬਹੁਤ ਵਧੀਆ ਤਰੀਕੇ ਨਾਲ ਮਿਲਦੇ ਆ ਤੇ ਬਹੁਤ ਹੀ ਜ਼ਿਆਦਾ ਪਿਆਰ ਜਿਹੜਾ ਦਿੰਦੇ ਆ, ਤੇ ਉਹ ਚੀਜ਼ ਨੂੰ ਮੈਂ ਬਹੁਤ ਜ਼ਿਆਦਾ ਰਿਸਪੈਕਟ ਦਿੰਦਾ ਵਾਂ, ਕਿਉਂਕਿ ਮੁੰਡੇ ਬਹੁਤ ਜੁੜਦੇ ਪਏ ਆ, ਭੈਣਾਂ ਬਹੁਤ।
ਹੂੰ,
ਕੱਲ੍ਹ ਇੱਕ ਭੈਣ ਭਰਾ ਸੀਗੇ ਟਰੱਕ 'ਚ, ਉਹ ਆਏ ਫਿਰ ਮਿਲਣ, ਉਹਨਾਂ ਫਿਰ ਚਾਹ ਚੂਹ ਬਣਾਈ, ਉੱਥੇ ਪੀਤੀ ਤੇ ਬਹੁਤ ਵਧੀਆ ਗੱਲਾਂ ਕੀਤੀਆਂ ਨਾ।
ਓਕੇ ਓਕੇ
ਇੱਦਾਂ ਲੋਕ ਜੁੜਦੇ ਪਏ ਆ। ਮੇਨ ਮੈਸੇਜ ਇਹੀ ਹੈ ਵੀ ਚਲੋ ਸਾਰੇ ਆਪਣਾ ਧਿਆਨ ਰੱਖਣ ਵੀ।
ਤੇ ਪ੍ਰੋਪਰ ਆਓ ਮੈਸੇਜ ਦੱਸੋ ਜਿਹਦੇ ਬਾਰੇ ਆਪਾਂ।
ਮੈਸੇਜ ਇਹੀ ਹੈ ਜੀ, ਆਪਾਂ ਮੈਂਟਲ ਹੈਲਥ ਦਾ ਮੈਸੇਜ ਦੇ ਰਿਹਾ ਮੈਂ।
Okay,
Mental health awareness walk ਆ ਤੇ ਅੱਜ ਦਸ ਤਰੀਕ ਆ ਤੇ ਅੱਜ ਨਾਲੇ ਵਰਲਡ ਮੈਂਟਲ ਹੈਲਥ ਡੇ ਆ ਜੀ।
ਓਕੇ,
ਤੇ ਇਹੀ ਆਪਣੀ ਕਮਿਊਨਿਟੀ 'ਚ ਮੈਂ ਕਹਿਣਾ ਚਾਹੁੰਦਾ ਵੀ ਸਾਰੇ ਇੱਕ ਦੂਜੇ ਨਾਲ ਗੱਲ ਸ਼ੇਅਰ ਕਰਿਆ ਕਰੋ ਜੇ ਕੋਈ ਸ਼ੇਅਰ ਕਰਦਾ ਵੀ ਉਹਦਾ ਮਜ਼ਾਕ ਨਾ ਉਡਾਓ ਜਾਂ ਉਹਨੂੰ ਇਗਨੋਰ ਨਾ ਕਰੋ ਤੇ ਸਪੋਰਟ ਕਰੋ ਪ੍ਰੋਪਰ। ਇੱਕ ਕ੍ਰਾਈਸਿਸ ਲਾਈਨ ਹੁੰਦੀ ਹੈ, ਜੇਕਰ ਤੁਸੀਂ ਲੋਨਲੀ ਫੀਲ ਕਰਦੇ ਆ ਜਾਂ ਕੁਝ ਵੀ, ਤੇ ਤੁਸੀਂ ਕਾਲ ਕਰ ਸਕਦੇ ਹੋ, ਉਹਨਾਂ ਚੌਵੀ ਆਵਰ ਸੱਤ ਜਿਹੜੀ ਉਹ ਅਵੇਲੇਬਲ ਹੁੰਦੀ ਆ। ਤੇ ਉੱਤੇ ਜਦੋਂ ਕਾਲ ਕਰੋਗੇ, ਉਹ ਤੁਹਾਨੂੰ ਉਹ ਜਿਹੜੀ ਗੱਲ ਜਿਹੜੀ ਵੀ ਕਰੋਗੇ ਉਹਨਾਂ ਨਾਲ, ਉਹ ਕੌਨਫੀਡੈਂਸ਼ੀਅਲ ਹੁੰਦੀ ਆ। ਉਹਦੇ 'ਚ ਕੋਈ ਜਿੱਦਾਂ ਉਹ ਰੂਲ ਦੇ ਹਿਸਾਬ ਨਾਲ ਚੱਲਦੇ ਆ ਵੀ ਤੁਹਾਡੀ ਗੱਲ ਕਿਸੇ ਨੂੰ ਵੀ ਦੱਸ ਨਾ ਸਕਦੇ, ਅਨਲੈਸ ਤੁਹਾਨੂੰ ਜੇ ਜਾਨੀ ਖਤਰਾ ਵਾ। ਜੇਕਰ ਤੁਸੀਂ ਸੁਸਾਈਡਲ ਫੀਲ ਕਰਦੇ ਆ ਤਾਂ ਉਹ ਪੁਲਿਸ ਨੂੰ ਕਾਲ ਕਰੂਗੇ।
ਓਕੇ,
ਪਰ ਪੁਲਿਸ ਵੀ ਜੇ ਬਾਈ ਚਾਂਸ ਆ ਜਾਵੇ ਨਾ, ਉਹ ਵੀ ਤੁਹਾਨੂੰ ਸਟੇਸ਼ਨ ਤੇ ਹਸਪੀਟਲ ਲੈ ਕੇ ਜਾਂਦੀ ਹੈ, that's it, ਉਹਨਾਂ ਦਾ ਉੱਥੋਂ ਕੰਮ ਖਤਮ।
ਵੀ ਡਰਨ ਵਾਲੀ ਗੱਲ ਨਹੀਂ ਕੋਈ ਹੈਗੀ ਵੀ, ਨਾ ਹੀ ਨਾ ਹੀ ਇਦਾਂ ਵੀ ਜੇ ਤੁਸੀਂ ਆਪਦੀ ਪਰਸਨਲ ਗੱਲ ਦੱਸੋਗੇ ਤਾਂ ਵੀ ਉਹ ਕਿਤੇ ਜੱਜ ਨਹੀਂ ਕਰਦੇ ਤੇ ਨਾ ਹੀ ਉਹਨੂੰ ਗਾਂਹ ਦੱਸਣ ਵੀ ਜਿਵੇਂ ਆਪਣੇ ਕਈ ਵਾਰੀ।
ਨਹੀਂ ਨਹੀਂ, ਕੋਈ ਚਾਰਜਿਸ ਨਹੀਂ, ਕੋਈ ਕੁਛ ਨਹੀਂ ਲੱਗਦੇ। ਮੈਨੂੰ ਦਸ ਬਾਰਾਂ ਵਾਰੀ ਲੈ ਕੇ ਗਈ ਆ। ਨਾ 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 ਨਾ, ਉਹ ਜੱਜ ਨਹੀਂ ਕਰਦੇ ਉੱਥੇ। ਨਾ ਨਾ ਨਾ, ਇਹ ਕੌਨਫੀਡੈਂਸ਼ੀਅਲ ਜਿਹੜਾ ਸਾਈਨ ਕਰਦੇ ਆ ਉਹ ਪੇਪਰ, ਕੌਨਫੀਡੈਂਸ਼ੀਅਲਿਟੀ ਹੁੰਦੀ ਹੈ ਵੀ।
ਹਾਂ, ਉਹ ਇੱਥੇ ਆਪਣੇ ਬੰਦੇ ਜਿੰਨਾ ਕਿ ਮੈਂ ਦੇਖਿਆ ਪਹਿਲਾਂ ਛੇਤੀ ਡਰਦੇ ਆ ਇਹ ਚੀਜ਼ ਤੋਂ ਵੀ ਕੱਲ ਨੂੰ ਮੇਰਾ ਉਹ ਚੀਜ਼ ਦਾ ਮਜ਼ਾਕ ਬਣੂਗਾ।
ਹਾਂ ਹਾਂ,
ਮੋਸਟਲੀ ਬੰਦੇ ਕਰਦੇ ਵੀ ਆ ਗੱਲ ਸੁਣ ਕੇ,
ਮਜ਼ਾਕ ਵੀ ਕਈਆਂ ਨੂੰ ਡਰ ਹੁੰਦਾ ਵਾ ਵੀ ਅਹ, ਯਾਰ ਮੇਰੀ ਇਮੀਗ੍ਰੇਸ਼ਨ 'ਚ ਨਾ ਕੋਈ ਅਸਰ ਪੈ ਜਾਵੇ।
ਹਾਂ, ਡਰਦੇ ਹੀ ਉਹ ਕਰੀ ਜਾਂਦੇ ਰਹਿੰਦੇ ਹੈਗੇ।
ਹੂੰ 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 ਤੇ ਉਸ ਚੀਜ਼ ਦਾ ਮੈਂ ਕਹਿੰਦਾ ਵੀ ਧਿਆਨ ਰੱਖੋ ਆਪਣਾ ਸਾਰੇ ਮੇਰਾ ਵੀ, ਤੇ ਕਿਉਂਕਿ ਇੱਥੇ ਦੇਖੋ ਪੇਰੈਂਟਸ ਕਈਆਂ ਦੇ ਹੈ ਨਹੀਂ ਗੇ ਮੋਸਟਲੀ, ਜਿਹੜੇ ਇੱਥੇ ਆਪਣੇ ਮੁੰਡੇ ਹੈਗੇ ਆ, ਤੇ ਇੱਕ ਦੂਜੇ ਦੇ ਆਪਾਂ ਹੀ ਪੇਰੈਂਟਸ ਬਣਨਾ ਵਾ ਇੱਕ ਹਿਸਾਬ ਦੇ ਵੀ, ਭਰਾ, ਭੈਣ, ਯਾਰ, ਦੋਸਤ, ਮਾਂ-ਬਾਪ, ਆਪਾਂ ਹੀ ਇਦਾਂ ਸਾਥ ਦੇ ਸਕਦੇ ਹਾਂ।
ਹੂੰ, ਮੋਸਟਲੀ ਹਾਂ। ਹੂੰ
ਤੇ ਬਸ ਧਿਆਨ ਰੱਖਿਓ, ਇਹੀ ਮੇਰਾ ਮੈਸੇਜ ਆਈ ਸਾਰਿਆਂ ਮੇਰਾ ਵੀਰਾਂ ਨੂੰ।
ਬਾਈ ਨੂੰ ਸਾਰੇ ਜਾਣੇ ਟਿਕਟੌਕ ਤੇ ਬਾਈ ਦੀ ਆਈਡੀ ਹੈਗੀ ਆ ਰਕੇਸ਼ ਕੁਮਾਰ, YouTube ਤੇ ਵੀ ਸੇਮ ਹੀ ਹੈ ਨਾ, ਰਕੇਸ਼ ਕੁਮਾਰ ਹੀ ਆ ਬਾਈ ਦੇ।
ਹਾਂਜੀ ਹਾਂਜੀ
ਬਾਈ ਨੂੰ ਜਰੂਰ ਫੋਲੋ ਕਰਿਆ ਕਰੋ। ਹੁਣ ਬਾਈ ਲਾਈਵ ਵੀ ਹੁੰਦਾ ਹੁੰਦਾ ਜਦੋਂ ਰੁਕ ਜਾਂਦਾ ਜਾਂ ਸਵੇਰ ਸਟਾਰਟ ਕਰਨ ਵੇਲੇ, ਜਿਵੇਂ ਅੱਜ ਤੁਰੇ ਨਹੀਂ, ਉੱਥੇ ਆ ਕੇ ਜੇ ਤੁਸੀਂ ਕੋਈ ਪੁੱਛਣਾ ਦੱਸਣਾ ਹਨਾ, ਉੱਥੇ ਤੁਸੀਂ ਆਪਦੀ ਰਾਏ ਰੱਖ ਸਕਦੇ ਹੋਗੇ, ਗੱਲਬਾਤ ਮੁੱਕਦੀ ਗੱਲ ਹੈ ਤੁਸੀਂ ਕਰ ਸਕਦੇ ਹੋਗੇ ਬਾਈ ਨਾਲ।
ਹਾਂਜੀ ਹਾਂਜੀ ਹਾਂਜੀ। ਨਹੀਂ, ਧੰਨਵਾਦ ਵੀਰੇ, ਤੁਸੀਂ ਵੀ ਜਿਹੜਾ ਵਿੱਚ ਇਹ ਕੰਟਰੀਬਿਊਟ ਕਰ ਰਹੇ ਹੋ, ਜਿੱਦਾਂ ਕਿ ਮੈਸੇਜ ਪਹੁੰਚਾ ਰਹੇ ਹੋ ਨਾ, ਇਹ ਚੀਜ਼ ਬਹੁਤ ਥੈਂਕਫੁਲ ਹੈ ਮੈਂ ਤੁਹਾਡੇ ਸਾਰਿਆਂ ਦਾ।
ਹਾਂਜੀ ਹਾਂਜੀ, ਆਹੀ ਹੁੰਦਾ ਇੱਕ ਦੂਜੇ ਦੇ ਨਾਲ ਹੀ। ਹਾਂਜੀ ਹਾਂਜੀ ਬਾਈ, ਕੋਈ ਚੱਕਰ ਨਹੀਂ ਗਾ।
ਹਾਂਜੀ ਹਾਂਜੀ ਹਾਂਜੀ
ਉਹ ਮੈਂ ਤਾਂ ਹੀ ਅੱਗੇ ਦੋ ਗੇੜੇ ਆਪਾਂ ਉਦੋਂ ਵਿਨੀਪੈਗ ਤਾਂ ਚੱਲ ਮਿਲੇ ਸੀ, ਉਹ ਦੋ ਗੇੜੇ ਸਵਾਬੀ ਨਹੀਂ ਬਣਿਆ।
ਹਾਂਜੀ ਹਾਂਜੀ ਹਾਂਜੀ।
ਚੱਲ ਅੱਜ ਮੈਂ ਕਿਹਾ ਮੈਂ ਅੱਜ ਰੁਕ ਕੇ ਹੀ ਜਾਣਾਗਾ, ਮੈਂ ਚੱਲ ਹੈ ਕਾਹਲੀ ਚ ਸੀ।
ਨਹੀਂ, ਅੱਜ ਚਲੋ ਰੱਬ ਵੱਲੋਂ, ਨਹੀਂ ਤਾਂ ਉੱਥੇ ਵੀ ਆਪਾਂ ਮਿਲਣਾ ਸੀਗਾ, ਉੱਥੇ ਵੀ ਤੁਸੀਂ ਜਿੱਦਾਂ ਟਿੰਬਰਲੈਂਡ ਤੋਂ ਆ ਰਹੇ ਸੀ।
ਹਾਂ, ਉੱਥੇ ਵੀ ਤੁਸੀਂ ਰੁਕ ਗਏ, ਮੈਨੂੰ ਇਹ ਸੀ ਗਾਂਹ ਆ ਗਏ ਹੋਵੋਗੇ, ਤੇ ਉਹ ਉੱਤੋਂ ਮੇਰਾ ਫੋਨ ਨਾ ਲੱਗਿਆ, ਮੈਂ ਇੱਕ ਦੋ ਵਾਰੀ ਲਾਇਆ, ਖਣੀ ਉਹ ਮੇਰੇ ਕੋਲ ਨੈਟਵਰਕ 'ਚ ਇਸ਼ੂ ਸੀਗਾ ਖਣੀ ਤੁਹਾਡੇ ਕੋਲ।
ਹੂੰ ਹੂੰ ਤੁਹਾਡੇ ਨੈਟਵਰਕ ਇਸ਼ੂ ਹੋਣਾ, ਹਾਂ।
ਹਾਂ, ਮੈਂ ਕਿਹਾ ਵੀ ਜਾਂ ਤਾਂ ਬਾਈ ਤੁਰਿਆ ਜਾਂਦਾ ਵੀ ਨੈਟਵਰਕ ਨਹੀਂ ਹੈਗਾ ਕਿਤੇ।
ਹੂੰ ਹੂੰ ਹੂੰ
ਫਿਰ ਮੈਂ ਉਹਦੇ ਨਿਗਾਹ ਵੀ ਮਾਰੀ, ਮੈਂ ਕਿਹਾ ਵੀ ਬਾਈ ਜੇ ਨਹੀਂ ਤੁਰਦਾ ਤੇ ਮੈਂ ਕਿਹਾ ਮੋਸਟਲੀ ਗੇੜੇ ਕੱਢਦਾ ਫਿਰਦਾ ਹੁੰਦਾ, ਅੰਦਰ ਵੜ ਕੇ ਨਹੀਂ ਬਹਿੰਦਾ।
ਯਾ ਯਾ
ਤੇ ਉਹ ਮੈਨੂੰ ਕੁਦਰਤੀ ਉੱਥੇ ਬਾਹਰ ਵੀ ਨਹੀਂ ਦੇਖਿਆ, ਸ਼ਵਾਕੂ ਵਾਲੇ ਤੇ ਸੀਗੇ ਤੁਸੀਂ, ਉਹ ਜਿੱਥੇ ਨਾਲ ਟਰੱਕ ਸਟਾਪ ਤੇ ਠੇਕਾ ਜਾ ਕੇ ਬਣਿਆ ਹੋਇਆ ਵਾ, ਪੁਲਿਸ ਸਟੇਸ਼ਨ ਵੀ ਆ ਉੱਥੇ।
ਹੂੰ ਹੂੰ ਇੱਥੇ ਮੈਂ ਚੱਲਣਾ ਸੀਗਾ, ਬਟ ਮਾਰਨਿੰਗ ਫਿਰ ਜਦੋਂ ਮੈਂ ਉੱਠਿਆ ਤੇ ਮੀਂਹ ਬੜਾ ਤੇਜ਼ ਪੈ ਰਿਹਾ ਸੀ,
ਓਕੇ ਬਾਈ, ਮੈਂ ਟਰੱਕ ਲੈ ਕੇ ਆਇਆ ਨਾ ਉਧਰੋਂ ਜਿੱਧਰੋਂ ਤੁਸੀਂ ਜਾਣਾ, ਵਾਈਪਰ ਫੁੱਲ ਤੇ ਛੱਡ ਕੇ ਕਲੀਅਰ ਨਹੀਂ ਦਿੰਦਾ ਮੂਹਰੇ, ਉੱਤੋਂ ਧੁੰਦ ਤਾਂ ਵੀ ਨਹੀਂ ਦਿੰਦਾ ਸੀ, ਇੰਨਾ ਜ਼ਿਆਦਾ ਤੇਜ਼ ਮੀਂਹ ਸੀ।
ਤਾਂ ਵੀ ਨਹੀਂ ਕਲੀਅਰ ਦੀਦਾ ਉਹ ਉੱਥੇ।
ਆ ਨਿੱਪੀ ਦੇ ਨੇੜੇ ਆ ਕੇ ਹੀ ਹਟਿਆ ਹੈਗਾ, ਹਟਿਆ ਵੀ ਨਹੀਂ, ਇਹ ਵੀ ਡਿੱਗੀ ਜਾਂਦਾ ਮਾੜਾ ਮੋਟਾ ਵੀ, ਜਿਹੜਾ ਇਹ ਤੋਂ ਪਰੇ ਨੂੰ ਸੀ ਬਹੁਤ ਡੇਂਜਰ ਸੀ। ਰਾਤ ਮੈਂ ਰੁਕਿਆਂਗਾ ਆਪਣਾ ਵਾਈਟ ਰਿਵਰ ਰੁਕਿਆ ਕੇ, ਤੇ ਮੈਂ ਚੱਲ ਹਨਾ ਸੌਂ ਗਿਆ, ਤਾਂ ਇੰਨਾ ਕੁ ਮੀਂਹ ਹੋਵੇ ਮੇਰੀ ਜਾਗ ਆ ਜਾਂਦੀ, ਖੜਕਦਾ ਹੀ ਕਿਉਂਕਿ ਜ਼ੋਰ ਨਾਲ ਵੱਜਦਾ ਜਦੋਂ ਟਰੱਕ ਤੇ, ਟਰੱਕ ਹਿਲਦਾ ਗਾ ਤੇ ਪਤਾ ਲੱਗ ਜਾਂਦਾ ਸੀਗਾ।
ਹੂੰ ਹੂੰ ਯਾ ਨਹੀਂ ਨਹੀਂ ਨਹੀਂ, ਇਸ ਚੀਜ਼ ਦਾ ਹੀ ਮੈਂ ਕਹਿ ਰਿਹਾ ਵੀ ਜਿਵੇਂ ਕਿ ਮੇਨਲੀ ਮੌਸਮ ਦਾ ਬਹੁਤ ਇਹ 'ਚ ਮੈਨੂੰ ਹੁਣ ਧਿਆਨ ਰੱਖਣਾ ਪੈਣਾ, ਕਿਉਂਕਿ ਇਹ ਜਿੱਦਾਂ ਨਾ ਆਪਣੇ ਪਿੰਡਾਂ 'ਚ ਕਹਿੰਦੇ ਹੁੰਦੇ ਆ ਵੀ ਠੰਡ ਆਉਂਦੀ ਤੇ ਠੰਡ ਜਾਂਦੀ ਮਾੜੀ ਹੁੰਦੀ ਹੈ, ਵਿਚਾਲੇ ਵਿਚਾਲੇ ਕੁਝ ਨਹੀਂ ਹੁੰਦਾ।
ਹੂੰ ਵਿਚਾਲੇ ਵਿਚਾਲੇ ਕੋਈ ਨਹੀਂ ਹੁੰਦਾ।
ਤੇ ਇਹ ਹੁਣ ਮੈਨੂੰ ਜਦੋਂ ਮੈਂ ਦੇਖਿਆ, ਮੈਂ ਇੱਦਾਂ ਮੈਂ ਕ੍ਰਿਸਟੀਨਾ ਲੇਕ ਸੀਗਾ ਤੇ ਮੈਂ ਜਾਣਾ ਸੀ ਕੈਸਲਗਰ, ਤੇ ਉੱਥੇ ਹੁੰਦਾ ਬੰਜ਼ਾਨਾ ਪਾਸ ਆਉਂਦਾ ਇੱਕ, ਤੇ ਉੱਥੇ ਜਾਣਾ ਸੀ।
ਹੂੰ ਓਕੇ।
ਤੇ ਮੈਂ ਉੱਦਾਂ ਹੀ ਇੱਦਾਂ ਹੀ ਬੱਦਲ ਸੀ ਕਿਉਂਕਿ ਰਾਤ ਮੀਂਹ ਪਿਆ। ਮੈਂ ਉੱਥੇ ਇੱਕ ਕੈਨਕੋ ਗੈਸ ਸਟੇਸ਼ਨ ਆ ਆਪਣੇ ਪੰਜਾਬੀਆਂ ਦਾ, ਤੇ ਉਹਦੇ ਪਿੱਛੇ ਮੈਂ ਉਹਨਾਂ ਨੂੰ ਪੁੱਛਿਆ ਵੀ ਭਾਈ ਮੈਂ ਟੈਂਟ ਲਾਉਣਾ ਚਾਹੁੰਦਾ, ਉਹ ਉਹਨੇ ਪਰਮਿਸ਼ਨ ਦੇ ਦਿੱਤੀ ਵੀ ਕਹਿੰਦਾ ਟੈਂਟ ਲਾ ਲਾ।
ਓਕੇ।
ਤੇ ਜਦੋਂ ਟੈਂਟ ਲਾਇਆ ਤੇ ਉਹਨਾਂ ਨੇ ਭਰਾਵਾ ਮੈਨੂੰ ਫੇਰ ਰੋਟੀ ਪਾਣੀ ਦੀ ਸੇਵਾ ਸਾਰੀ ਕੀਤੀ, ਜੋ ਉਹਨਾਂ ਤੋਂ ਬਣਿਆ ਵਿਚਾਰੇ ਨੇ ਕੀਤਾ।
ਹੂੰ ਹੂੰ
ਤੇ ਸਵੇਰੇ ਮੈਂ ਚੱਲ ਪਿਆ ਕ੍ਰਿਸਟੀਨਾ ਲੇਕ ਨੂੰ। ਮੈਂ ਦੇਖਿਆ ਵੀ ਮੌਸਮ ਆ ਵੀ ਆਪੇ ਸਹੀ ਹੋ ਜਾਣਾ ਵਾ, ਵੀ ਇੰਨਾ ਥੋੜ੍ਹਾ ਮੀਂਹ ਪੈਂਦਾ ਵਾ।
ਹੂੰ
ਤੇ ਜਦੋਂ ਮੈਂ ਜਾਂਦਾ ਗਿਆ ਜਾਂਦਾ ਗਿਆ ਜਾਂਦਾ ਗਿਆ, ਤੇ ਜਦੋਂ ਚੜ੍ਹਾਈ ਸ਼ੁਰੂ ਹੋਈ ਤੇ ਮੈਨੂੰ ਗੋਰਾ ਰੁਕਿਆ, ਕਹਿੰਦਾ ਵੀ ਭਾਈ ਲਿਫਟ ਲੈ ਲਓ ਵੀ ਤੈਨੂੰ ਮੈਂ ਛੱਡਿਆ ਉਹਨਾਂ ਉੱਪਰ।
ਹੂੰ
ਤੇ ਮੈਂ ਕਿਹਾ ਨਹੀਂ ਵੀ ਵੀ ਮੈਂ ਤੁਰ ਕੇ ਜਾਣਾ ਵਾ। ਉਹ ਦਿਲੋਂ ਵੀ ਉਹ ਮਨਾ ਕੀਤਾ ਤੇ ਮੈਂ ਅੱਠ ਨੌ ਘੰਟੇ ਮੀਂਹ 'ਚ ਹੀ ਤੁਰਿਆ, ਪੂਰਾ ਐਨ ਭਿੱਜਦਾ ਗਿਆ, ਕੱਪੜੇ ਸਾਰੇ ਗਿੱਲੇ ਹੋ ਗਏ। ਫਿਰ ਕੈਂਪ ਗਰਾਊਂਡ 'ਚ ਜਿੱਥੇ ਫਿਰ ਹਾਰ ਕੇ ਜਿੱਥੇ ਮੈਨੂੰ ਲੱਗਿਆ ਵੀ ਮੈਂ ਹੁਣ ਹਾਰ ਮੰਨ ਗਿਆ ਜਮਾਂ ਹੀ, ਫਿਰ ਕੋਈ ਰੋਕੇ ਨਾ ਗੱਡੀ, ਕਿਉਂਕਿ ਹਾਈਵੇ 'ਤੇ ਤੁਹਾਨੂੰ ਜਿੰਨੀ ਮਰਜ਼ੀ ਕਰ ਲਓ ਕੋਈ ਨਹੀਂ ਰੋਕਦਾ ਹੈਗਾ।
ਹੂੰ ਨਹੀਂ ਰੋਕਦੇ ਛੇਤੀ, ਨਹੀਂ ਰੋਕਦਾ ਛੇਤੀ।
ਫਿਰ ਰੱਬ ਵੱਲੋਂ ਹੀ ਨਾ ਮੈਂ ਐਂ ਜਦੋਂ ਗੱਡੀ ਦੀ ਆਵਾਜ਼ ਆਉਣੀ ਤਾਂ ਮੈਂ ਐਂ ਕਰ ਦੇਣਾ ਵੀ ਐਂ।
ਹੂੰ
ਤੇ ਉਹ ਇੱਕ ਹਾਈਕਰ ਸੀਗਾ, ਮੁੰਡਾ ਗੋਰਾ ਸੀ, ਹਾਈਕਰ ਸੀਗਾ।
ਹੂੰ
ਤੇ ਹਾਈਕਰ ਨੇ ਫਿਰ ਮੈਨੂੰ ਕਿਹਾ, ਕਹਿੰਦਾ ਵੀ ਵੀਰੇ ਹਾਂ ਵੀ ਕਿੱਥੇ ਜਾਣਾ? ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਮੇਰੇ ਕੱਪੜੇ ਕੁਪੜੇ ਸਾਰੇ, ਬੈਗ ਮੇਰਾ ਗਿੱਲਾ ਹੋ ਗਿਆ ਤੇ ਮੈਨੂੰ ਬਸ ਇੱਥੇ ਕੈਂਪਿੰਗ ਗਰਾਊਂਡ ਆ ਥੋੜ੍ਹੀ ਕਿਲੋਮੀਟਰ ਤੇ, ਮੈਨੂੰ ਉੱਥੇ ਛੱਡਿਆ।
ਹੂੰ
ਤੇ ਉਹ ਫਿਰ ਕਿਉਂਕਿ ਡਾਰਕ ਹੋਣ ਲੱਗ ਪਿਆ ਸੀ, ਹਨੇਰਾ ਹੋਣ ਲੱਗ ਪਿਆ ਸੀ, ਤੇ ਉਦੋਂ ਹਲੇ ਨਵੀਂ ਨਵੀਂ ਸ਼ੁਰੂ ਕੀਤੀ ਸੀ, ਉਦੋਂ ਐਂ ਸੀ ਵੀ ਡਰ ਵੀ ਲੱਗਦਾ ਸੀ ਬਹੁਤ ਜ਼ਿਆਦਾ।
ਹੂੰ
ਤੇ ਫਿਰ ਮੈਂ ਉਹਨੇ ਮੈਨੂੰ ਨਾ ਬਿਠਾਇਆ ਗੱਡੀ 'ਚ, ਫਿਰ ਉੱਥੇ ਲੈ ਕੇ ਗਿਆ। ਫਿਰ ਉੱਥੇ ਜਾ ਕੇ ਫਿਰ ਮੈਨੂੰ ਕਹਿੰਦਾ ਵੀ ਕਹਿੰਦਾ ਮੈਂ ਤੈਨੂੰ ਕੁਛ ਦੇਣਾ ਚਾਹੁੰਦਾ। ਫਿਰ ਕਹਿੰਦਾ ਵੀ ਤੇਰੇ ਤੋਂ ਟੁੱਟੇ ਪੈਸੇ ਹੈਗੇ ਆ? ਮੈਂ ਕਿਹਾ ਨਹੀਂ। ਫਿਰ ਸੌ ਡਾਲਰ ਸੀ ਉਹ ਦੇਵੇ, ਉਹ ਮੈਂ ਲਿਆ ਨਹੀਂ। ਮੈਂ ਕਿਹਾ ਯਾਰ ਇਹ ਵੀ ਵਿਚਾਰਾ ਮੇਰੇ ਵਰਗਾ ਯੰਗਸਟਰ ਵੀ ਇਹ ਕੰਮ ਕਰਦਾ ਵਾ।
ਹੂੰ ਸਹੀ ਗੱਲ ਆ।
ਤੇ ਫਿਰ ਮੈਂ ਮਨਾ ਕਰਤਾ, ਮੈਂ ਕਿਹਾ ਨਹੀਂ ਨਹੀਂ।
ਹੂੰ
ਫਿਰ ਉੱਥੇ ਮੈਂ ਅੱਗ ਉੱਗ ਬਾਲੀ, ਕੱਪੜੇ ਸਾਰੇ ਸੁਕਾਏ ਅੱਗ ਨਾਲ। ਇਹੋ ਜਿਹੀਆਂ ਸਿਚੁਏਸ਼ਨਾਂ ਵੀ ਹੁੰਦੀਆਂ ਕਈ ਵਾਰੀ।
ਬਹੁਤ ਹੋ ਜਾਂਦਾ ਹੈਗਾ। ਤਾਂ ਹੀ ਹੁਣ ਆਪਦਾ ਬਸ ਜੇ ਵੈਦਰ ਵੂਦਰ ਸਹੀ ਰਿਹਾ ਬਾਟ ਨਮੇੜੋ, ਕਿਉਂਕਿ ਆ ਸਨੋ ਦਾ ਦਿਨ ਆ ਗਏ ਆਗੇ, ਇਹ ਚੱਕਰ ਆ।
ਤੇ ਰੱਬ ਹਾਂਜੀ ਹਾਂਜੀ ਯਾ ਇਸ ਚੀਜ਼ ਦਾ ਧਿਆਨ ਰੱਖਣਾ ਪੈਣਾ ਬਸ। ਤੇ ਬਾਕੀ ਉੱਦਾਂ ਹੋਪਫੁਲੀ ਸਾਰਾ ਸਹੀ ਚੱਲਦਾ ਪਿਆ। ਇੱਥੇ ਬਾਈ ਜੀ ਆ ਬੈਸਟ ਟੋਇੰਗ ਵਾਲੇ, ਤੇ ਇਹਨਾਂ ਨੇ ਬਹੁਤ ਵਧੀਆ ਇੱਕ ਮੈਨੂੰ ਖੁਸ਼ੀ ਮਿਲੀ, ਜਿੱਦਾਂ ਵੀ ਕਹਿੰਦੇ ਵੀ ਸਾਡਾ ਸਾਰਾ ਖਰਚਾ ਵਾ ਜਿੱਥੋਂ ਟੋਰਾਂਟੋ ਤੋਂ ਜਾਣ ਤੱਕ, ਕੋਈ ਹੋਟਲ ਕਰਨਾ ਵਾ, ਕੋਈ ਕੁਛ ਕਰਨਾ।
ਬੈਸਟ ਟੋਇੰਗ ਵਾਲੇ।
ਕੱਲ੍ਹ ਹੁਣ ਮੈਨੂੰ ਸਾਰਾ ਸਮਾਨ ਲਿਆ ਕੇ ਦਿੱਤਾ, ਕੱਪੜੇ ਕੁਪੜੇ ਜਿਹੜੇ ਚਾਹੀਦੇ ਸੀ ਮੇਨ, ਤੇ ਸ਼ੂਜ਼ ਵਗੈਰਾ ਲਿਆ ਕੇ ਦਿੱਤੇ।
ਓਕੇ ਓਕੇ।
ਕਹਿੰਦੇ ਵੀ ਸ਼ੂਜ਼ ਵੀ ਕਹਿੰਦੇ ਨਾਲ ਨਹੀਂ ਲੈ ਕੇ ਜਾਣੇ, ਜਿੱਥੇ ਤੁਹਾਨੂੰ ਲੱਗਿਆ ਵੀ ਹਾਂ ਇਹ ਟੁੱਟ ਗਏ ਆ, ਸਾਨੂੰ ਫੋਨ ਕਰਨਾ, ਤੁਹਾਨੂੰ ਉਸੇ ਜਗ੍ਹਾ 'ਤੇ ਪਹੁੰਚਣਗੇ ਜ਼ਰੂਰ। ਇੱਦਾਂ ਉਹਨਾਂ ਨੇ ਕਿਤੇ ਕਹਿੰਦੇ ਹੁਣ ਜਿੱਥੇ ਵੀ ਜਾਣਾ ਵਾ, ਜਿਹੜੀ ਵੀ ਟਾਊਨ 'ਚ ਜਾਣਾ ਵਾ, ਹੋਟਲ ਤੋਂ ਬਸ ਸਾਨੂੰ ਦੋ ਘੰਟੇ ਪਹਿਲਾਂ ਫੋਨ ਕਰਨਾ ਵੀ ਹਾਂ ਮੈਂ ਇਸ ਹੋਟਲ 'ਚ ਪਹੁੰਚ ਚੱਲਾਂ, ਕਹਿੰਦੇ ਉੱਥੇ ਬੁਕਿੰਗ ਹੋ ਜਾਣੀ ਸਾਰੀ।
ਨਹੀਂ ਨਹੀਂ, ਬੰਦੇ ਵਧੀਆ ਹੈ, ਅੱਗੇ ਵੀ ਇਹਨਾਂ ਦਾ ਸੁਣਦੇ ਆ ਬੈਸਟ ਟੋਇੰਗ ਵਾਲਿਆਂ ਦਾ।
ਹਾਂਜੀ ਹਾਂਜੀ
ਆ ਮੂਰੇ ਫੋਰਡ ਟਰੈਕਟਰ ਕਿ ਕਿਹੜਾ ਖੜਾਈ ਕਰ ਰਿਹਾ?
ਯਾ ਫੋਰ ਟਰੈਕਟਰ, ਹਾਂ।
ਹਾਂ,
ਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਡੀਲ ਕੀਤਾ।
ਠੀਕ ਹੈ ਜੀ, ਕਰਿਓ ਭਾਈ ਨੂੰ ਸਾਰੇ ਜਾਣੇ ਸਪੋਰਟ ਕਰੋ ਭਾਈ ਨੂੰ
ਹਾਂਜੀ ਹਾਂਜੀ ਠੀਕ ਹੈ ਜੀ, ਬਸ ਆਪਣਾ ਧਿਆਨ ਰੱਖਿਓ ਜੀ ਸਾਰੇ। ਤੇ ਬਸ ਇਹ ਆ ਵੀ ਆਪਣੀ ਜਿਹੜੀ ਮੇਨ ਮੈਂਟਲ ਹੈਲਥ ਦਾ ਵਾ ਜਿਹੜਾ, ਕਿਉਂਕਿ ਦੇਖੋ ਆਪਣਾ ਹੈੱਡਕੁਆਟਰ ਆ ਇਹ ਬ੍ਰੇਨ ਜਿਹੜਾ, ਠੀਕ ਹੈ ਜੀ, ਇਹਨੇ ਸਾਰੇ ਸਰੀਰ ਨੂੰ ਚਲਾਉਣਾ। ਜੇ ਹੈੱਡਕੁਆਟਰ ਖਰਾਬ ਹੋ ਗਿਆ ਤਾਂ ਉਹ ਸਾਰਾ ਜਿਹੜਾ ਡਿਪਾਰਟਮੈਂਟ ਹੀ ਵਿਗੜ ਜਾਣਾ।
ਸਾਰਾ।
ਇਸ ਲਈ ਮੈਂਟਲ ਹੈਲਥ ਦਾ ਧਿਆਨ ਰੱਖੋ ਜ਼ਰੂਰ ਜੀ।
ਹੂੰ
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ।
ਚਾਹ ਪੀ ਲਿਆ ਮੈਂ ਤੇ ਰਕੇਸ਼ ਭਰਾ ਨੇ। ਭਾਈ ਕਹਿੰਦਾ ਵੀਡੀਓ ਬਣਾ ਲਗੇ ਵਿੱਚੋਂ, ਮੈਂ ਕਿਹਾ ਬਣਾਓ ਬਣਾਓ। ਨਾਲ ਬਾਈ ਨੂੰ ਗਾਰਲਿਕ ਬ੍ਰੈਡ ਖਵਾਤਾ। ਆਹ ਚੈਨਲ ਆਪਣਾ ਆ ਰਹੀ। ਮਿਲੋ ਬਾਈ ਕੋ, ਬਾਈ ਨੂੰ ਮਿਲੋ।
ਚਲਿਏ ਫਿਰ, ਚੰਗਾ, ਧਿਆਨ ਰੱਖਿਓ ਆਪਣਾ ਮੇਰਾ ਵੀਰ।
ਠੀਕ ਆ ਬਾਈ, ਮਿਲਦੇ ਆਂ। ਹਾਂਜੀ ਹਾਂਜੀ।
ਤੇ ਮੁੜ ਕੇ ਤੁਸੀਂ ਆਉਂਦੇ।
ਲੈਣਾ ਕੁਛ?
ਨਹੀਂ, ਮੈਂ ਪੁੱਛਦਾ ਪਿਆ ਸੀ ਕੁਛ ਲੈਣਾ ਤਾਂ ਕੁਛ ਨਹੀਂ।
ਕੀ ਪੁੱਛਦੇ?
ਨਹੀਂ ਨਹੀਂ, ਕੁਛ ਨਹੀਂ, ਮੈਂ ਕੁਛ ਦੇਖਣਾ ਹੁੰਦਾ।
Gift card?
ਨੀਲਾ ਨੀਲਾ ਨਹੀਂ, ਨਹੀਂ ਚੱਲਣਾ ਹੈਗਾ।
ਹੂੰ
ਉਹ ਜੋਕਰ ਦੇ ਹੁੰਦੇ ਆ, ਇਹ ਨਾ ਦਿਖਾਈ ਨਹੀਂ।
ਓਕੇ ਓਕੇ, ਚਲੋ ਮੈਂ ਚੱਲਦਾ ਫਿਰ।
ਨਹੀਂ, ਠੀਕ ਹੈ, ਧਿਆਨ ਰੱਖਿਓ ਆਪਣਾ।
ਠੀਕ ਆ ਬਾਈ, ਹਨਾ। ਤੇ ਉਹ ਨਾ ਮੈਂ ਕਈ ਵਾਰੀ ਫਿਰ ਭੁੱਲ ਵੀ ਨਾ ਜਾਵਾਂ, ਜੇ ਵਾਈਟ ਰਿਵਰ ਰੁਕਣਾ ਹੋਵੇ, ਰੁਕੋਗੇ ਤਾਂ ਵਾਈਟ ਰਿਵਰ ਹੀ ਵੀ ਇੱਕ ਦੋ ਦਿਨਾਂ 'ਚ।
ਹਾਂਜੀ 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 ਹਾਂ।
ਉੱਥੇ ਨਾ ਆਪਣਾ ਜਿਹੜਾ ਸਬਵੇ ਹੈਗਾ ਉਹ ਐਸੋ ਦੇ ਸਾਹਮਣੇ ਉੱਥੇ, ਤੇ ਉੱਥੇ ਆਪਣੇ ਪੰਜਾਬੀ ਮੁੰਡੇ ਕੁੜੀਆਂ ਹੈਗੇ ਹੈਗੇ ਉਹਦੇ ਸਬਵੇ ਤੇ।
ਹੂੰ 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 ਓਕੇ ਓਕੇ ਓਕੇ।
ਮੈਂ ਟਰਾਈ ਕਰਦਾ ਜੇ ਉਹਨਾਂ ਦਾ ਨੰਬਰ ਨਿਕਲਿਆ ਆਵੇ ਵੀ ਪਹਿਲਾਂ ਉਹਨਾਂ ਨੂੰ ਕਾਲ ਕੀਤੀ ਜਾਵੇ, ਜਾਂ ਮੈਂ ਕਿਉਂਕਿ ਤੁਹਾਨੂੰ ਹਜੇ ਉੱਥੇ ਜਾਂਦੇ ਨੂੰ ਤਾਂ ਕਾਫੀ ਦਿਨ ਲੱਗ ਜਾਣੇ ਆ ਫਿਰ, ਜਾਂ ਅਗਲੇ ਗੇੜੇ ਮੈਂ ਉਹਨਾਂ ਤੋਂ ਰੁਕ ਕੇ ਗੱਲ ਕਰ ਆਊਂਗਾ।
ਨਹੀਂ ਨਹੀਂ, ਸ਼ੋਰ ਸ਼ੋਰ ਸ਼ੋਰ, ਕੋਈ ਚੱਕਰ ਨਹੀਂ। ਮੈਨੂੰ ਲੱਗ ਜਾਣੇ ਕਾਫੀ ਦਿਨ। ਇਹ ਟੈਰਿਸ ਬੇ ਤੋਂ ਬਾਅਦ ਮੈਰਾਥਨ ਮੈਰਾਥਨ ਆਉਣਾ ਨਾ, ਫੇਰ ਵਾਈਟ ਰਿਵਰ ਆਉਣਾ।
ਓਕੇ, ਜਾਂ ਫਿਰ ਮੈਂ ਅਗਲੇ ਗੇੜੇ ਉਹਨਾਂ ਨਾਲ ਰੁਕ ਕੇ ਗੱਲ ਕਰ ਆਊਂਗਾ ਜੇ ਆਇਆ ਇੱਧਰ।
ਗੱਲ ਕਰਿਆ ਜੀ, ਹਾਂ ਵੀ ਆਪਣਾ ਮੁੰਡਾ ਆਇਆ।
ਸ਼ਾਇਦ ਆ ਅਗਲੇ ਗੇੜੇ ਮੈਂ ਸ਼ਾਇਦ ਹੀ ਆਵਾਂ ਇੱਧਰ ਦੀ, ਕਿਉਂਕਿ ਇਸ ਗੇੜੇ ਮੈਨੂੰ ਯੂ ਐਸ ਏ 'ਚ ਕਹਿੰਦੇ ਸੀ ਵਾਪਸ ਵਿਨੀਪੈਗ ਵਾਲਾ ਬਾਰਡਰ, ਜਾਂ ਉਦੋਂ ਅਗਲੇ ਗੇੜੇ, ਕਿਉਂਕਿ ਤੁਹਾਨੂੰ ਇਹ ਦਿਨ ਕਾਫੀ ਲੱਗ ਜਾਣੇ ਆ।
ਹੂੰ ਹੂੰ ਅੱਛਾ। ਨਹੀਂ ਨਹੀਂ ਨਹੀਂ, ਬਹੁਤ ਹਲੇ ਦਸ ਪੰਦਰਾਂ ਦਿਨ ਲੱਗ ਜਾਣੇ।
ਹਾਂ, ਠੀਕ ਠੀਕ ਆ ਬਾਈ, ਓਕੇ।
ਤੇ ਕੋਈ ਨਾ, ਆ ਜਾਓ, ਤੁਹਾਨੂੰ ਫਿਰ ਛੱਡਿਆ ਵਾਂ ਮੈਂ ਮੈਂ ਹੁਣ।
ਨਹੀਂ ਨਹੀਂ, ਕੋਈ ਨਹੀਂ, ਪਹੁੰਚੋ ਤੁਸੀਂ ਵੀ, ਉੱਧਰ ਜਾਣਾ ਹੋਊਗਾ।
ਯਾ ਯਾ ਯਾ, ਓਕੇ ਓਕੇ, ਟੇਕ ਕੇਅਰ।
ਠੀਕ ਆ ਬਾਈ, ਓਕੇ। ਹਾਂਜੀ ਹਾਂਜੀ। ਪੂਰਾ ਇੱਕ ਘੰਟਾ ਲੱਗ ਗਿਆ ਰਕੇਸ਼ ਭਰਾ ਨਾਲ ਗੱਲਾਂ ਕਰਦੇ ਕਰਦੇ। ਹੁਣ ਇਹਨੇ ਨਾਲ ਹੀ ਇਹਨੇ ਤੋਰ ਲਿਆ। ਬਹੁਤ ਘੈਂਟ ਬੰਦਾ ਹੈਗਾ। ਸਾਰੇ ਨਾ ਬਾਈ ਨੂੰ ਸਪੋਰਟ ਕਰੋ ਟਿਕਟੌਕ ਤੇ ਹਨਾ, ਇੰਸਟਾ ਤੇ ਤੇ ਆਪਣਾ YouTube ਤੇ, ਸਾਰੇ ਕਿਤੇ ਹੀ ਉਹਦਾ ਚੈਨਲ ਹੈਗਾ ਬਾਈ ਦਾ, ਤੇ ਸਾਰੇ ਭਰਾ ਸਪੋਰਟ ਲਾਜ਼ਮੀ ਕਰੋ ਉਹਨੂੰ। ਤੁਸੀਂ ਯਾਰ ਇਹ ਦੇਖੋ ਬਾਈ ਦਾ ਕਿੱਡਾ ਜਿਗਰਾ, ਮੀਂਹ ਕਣੀਆਂ, ਹੁਣ ਸਨੋ 'ਚ ਵੀ ਇਹਨੇ ਜਾਣਾ ਪੈਣਾ, ਇਹ ਕਿਹੜਾ ਚਾਰ ਦਿਨਾਂ 'ਚ ਪਹੁੰਚ ਜੂ ਹਨਾ। ਤੇ ਆਪਣਾ ਉੱਥੇ ਬਰੈਂਪਟਨ, ਫਿਰ ਇਹਨੇ ਗਾਂਹ ਮੌਂਟਰੀਅਲ ਨੂੰ ਉਧਰ ਨੂੰ ਵੀ ਜਾਣਾ ਭਰਾ ਨੇ। ਤੇ ਇੰਨੀਆਂ ਨੇ ਪਹਿਲਾਂ ਗਰਮੀ 'ਚੋਂ ਆਇਆ, ਫਿਰ ਆ ਮੀਂਹਾਂ 'ਚੋਂ, ਸਨੋ 'ਚੋਂ, ਅਵੇਅਰਨੈਸ ਵਾਸਤੇ ਬਾਈ ਕਰ ਰਿਹਾ ਹੈਗਾ। ਤੇ ਸਾਰੇ ਭਰਾ ਜਰੂਰ ਸਪੋਰਟ ਕਰੋ ਬਾਈ ਨੂੰ, ਜੋ ਲਾਈਵ ਆਉਂਦਾ ਹੁੰਦਾ ਹਨਾ ਉੱਥੇ। ਹੋਰ ਨਹੀਂ ਤਾਂ ਟੈਪ ਟੈਪ ਹੀ ਕਰ ਦਿਆ ਕਰੋ, ਆਪਾਂ ਦੂਜੇ ਨਚਾਰਾਂ ਨੂੰ ਵੀ ਤਾਂ ਇੰਨੇ ਇੰਨੇ ਗਿਫਟ ਮਾਰ ਹੀ ਦਿੰਦੇ ਹੋ। ਤੇ ਕਿਸੇ ਚੰਗੇ ਬੰਦੇ ਨੂੰ ਤੇ ਇਹਨੂੰ ਕਿਸੇ ਕੋਈ ਨਹੀਂ ਮਾਰਦਾ ਗਿਫਟ, ਲਾਈਵ ਆਉਂਦਾ ਵੀ ਕੋਈ ਨਹੀਂ, ਤੇ ਇੰਨੇ ਕਿੰਨੇ ਪੈਸੇ ਗਿਫਟਿੰਗ 'ਚ ਹੀ ਦੇ ਦਿੰਦੇ ਆ ਆਪਾਂ। ਇਹ ਤਾਂ ਕੋਈ ਭਲੇ ਦੀ ਗੱਲ ਹੀ ਕਰਦਾ ਭਰਾ ਕਿਸੇ ਦੇ।
ਆ ਇੱਕ ਗੱਡੀ ਕਰਕੇ ਨਾ ਨਹੀਂ ਲੰਘ ਜਾਣਾ ਸੀਗਾ ਆਪਾਂ। ਹੁਣ ਇੱਧਰ ਲਾਰਾ ਲੱਗਿਆ ਹੁੰਦਾ, ਲਾਰਾ ਲੱਪਾ ਲਾਰਾ ਲੱਪਾ।
Continue on Highway eleven.
ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ। ਮਾਮਾ ਵੀ ਨਾ ਬੈਠਾ ਹੋਵੇ, ਕਹਿੰਦੇ ਵੀ ਆਇਆ ਸ਼ੇਰਾ ਧੱਕਾ ਚੱਲਦਾ ਤਾਂ ਫਿਰ ਸਾਨੂੰ ਵੀ ਧੱਕਾ ਕਰਕੇ ਦਿਖਾ। ਹੋਰ ਕੋਈ ਫਲੈਸ਼ਰ ਆਉਣਾ ਆਣਾ ਜਿੱਥੇ ਇੱਕ ਸੌ ਦੋ ਤੋਂ ਪਹਿਲਾਂ ਵਾਲੀਆਂ ਲਾਈਟਾਂ ਤੋਂ ਪਹਿਲਾਂ ਨਾ ਡਾਊਨ ਹਿੱਲ ਪੈਂਦੀ ਆ, ਤੇ ਮੋਸਟਲੀ ਇੱਥੇ ਟਰੱਕ ਤੇਜ਼ ਬਹੁਤ ਹੋ ਜਾਂਦਾ ਹਨਾ ਤਾਂ ਤੋਂ। ਇਹ ਜੇ ਤੁਹਾਨੂੰ ਦਿਸਿਆ ਤਾਂ ਰਾਈਟ ਸਾਈਡ ਦੇਖਿਓ, ਦੋ ਗੱਡੀਆਂ ਖੜੀਆਂ ਪਿੱਛੇ ਹਟ ਪਈਆਂ, ਇਹ ਦੋਨੇ ਮਾਮਿਆਂ ਦੀਆਂ ਆਈਆਂ। ਉਹ ਵੇਟ 'ਚ ਹੀ ਖੜਿਆ ਵੀ ਛੱਡੋ ਇੱਥੋਂ ਤਾਂ ਤੋਂ ਤੇ ਮੈਂ ਫੜਾਂ। ਆਹ ਕਾਰ ਨਹੀਂ ਰੈੱਡ ਜਾਂਦੀ, ਇਹਦੇ ਰਾਈਟ ਸਾਈਡ ਦੇਖਿਓ ਦੋ ਖੜੀਆਂ ਆਈਆਂ। ਆ ਜਿਹੜਾ ਤਾਂ ਤੋਂ ਛਾਲਾਂ ਮਾਰਦਾ ਆਇਆ ਤੇ ਇਹਨਾਂ ਨੇ ਬੁੱਚ ਲੈਣਾ ਉਹੀ। ਇਹ ਨਿਗਾਹ ਨਵਾਂ ਬੰਦਾ ਵੱਜਦਾ ਮੋਸਟਲੀ ਨਹੀਂ ਬੰਦੇ। ਆਹ ਰਾਈਟ ਸਾਈਡ ਖੜੀਆਂ ਦੋ ਖੜੀਆਂ ਨਾ ਕੱਚੇ ਥਾਂ 'ਚ, ਨਹੀਂ ਮੋਸਟਲੀ ਬੰਦਿਆਂ ਦੀ ਨਿਗਾਹ ਹੁੰਦੀ ਆ ਇੱਥੇ ਜਿਹੜੇ ਪੱਕੇ ਆਉਂਦੇ ਆ ਇੱਧਰ ਨੂੰ ਵੀ ਕਿੱਥੇ ਕਿੱਥੇ ਖੜਦੇ ਆ। ਸ਼ਹਿ ਲਾਈ ਬੈਠਾ ਸ਼ਹਿ ਸ਼ਿਕਾਰੀ ਵਾਂਗੂ। ਹੁਣ ਇੱਕ ਸੌ ਦੋ ਰਹਿ ਗਿਆ ਨੌ ਕਿਲੋਮੀਟਰ ਹਨਾ। ਜੀ ਪੀ ਐਸ ਇਹੀ ਚੱਕਦਾ ਹਜੇ ਵੀ ਜਿਹੜਾ ਨੋ ਟਰੱਕ ਰੂਟ ਹੋਇਆ ਪਿਆ। ਇਹ ਵੀ ਧਿਆਨ ਵਾਲਾ ਕੰਮ ਹੀ ਆ ਰੱਖਣ ਵਾਲਾ। ਇੱਧਰ ਨਾ ਉਹ ਡੇ ਐਂਡ ਰੋਜ਼ ਵਾਲਾ ਲੱਗਿਆ ਹੋਇਆ ਮੂਹਰੇ। ਬਾਈ ਇਹਨੇ ਤੀਜੀ ਪਾਸਿੰਗ ਲੇਨ ਟਪਾਤੀ। ਮੈਂ ਤਾਂ ਚੱਲ ਬਹੁਤ ਪਿੱਛੇ ਸੀ, ਇਹ ਕਿਸੇ ਨੂੰ ਨਹੀਂ ਲੰਘਣ ਦਿੰਦਾ ਤੇ ਪਾਸਿੰਗ ਲੇਨ ਤੇ ਛੱਡ ਦਿੰਦਾ ਫੇਰ। ਤੇ ਉਹਦੇ ਬਾਈ ਆਇਆ ਸੀ ਲਾਈਵ ਤੇ, ਕਹਿੰਦਾ ਨਹੀਂ ਬਾਈ ਸਾਡੇ ਤਾਂ ਕੋਈ ਕਰਦਾ ਹੀ ਨਹੀਂਗਾ। ਤੇ ਤੀਜੀ ਪਾਸਿੰਗ ਲੇਨ ਆ ਇੱਕ ਸੌ ਦੋ ਤੋਂ ਬਾਅਦ, ਤੇ ਬੰਦਾ ਉਧਰੋਂ ਛੱਡ ਦਿੰਦਾ ਜਿੱਦਾਂ ਹੀ ਪਾਸਿੰਗ ਲੇਨ ਆਉਂਦੀ ਆ, ਤੇ ਨਹੀਂ ਜਮਾਂ ਹੀ ਹੌਲੀ। ਤੇ ਬੰਦੇ ਕਹਿੰਦੇ ਅਸੀਂ ਤਾਂ ਸਾਡੇ ਡਰਾਈਵਰ ਨਹੀਂ ਅੱਗੇ ਬਾਈ ਕਰਦੇ ਆ। ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਪਹਿਲਾਂ ਪਚਾਨਵੇਂ ਤੇ ਨੱਬੇ ਤੇ ਨਾ, ਇਹਦਾ ਨੱਬੇ ਤੋਂ ਵੀ ਥੱਲੇ ਸੀਗਾ। ਆ ਹੁਣ ਮੈਂ ਛੋਟੇ ਗੇਅਰ 'ਚ ਕਰਕੇ ਲੈ ਆਇਆ ਉੱਥੋਂ, ਤੇ ਆ ਜਾਂਦਾ ਇੱਕ ਸੌ ਪੰਜ ਤੇ ਛੱਡੀ ਜਾਂਦਾ ਹਜੇ ਵੀ। ਮੈਂ ਇੱਕ ਸੌ ਅੱਠ ਤੇ ਕਰਕੇ ਇਹਦੇ ਨਾਲ ਰਲਾਈ ਜਾਂਦਾ। ਤੇ ਉਹ ਬਾਈ ਉੱਤੇ ਕਹਿੰਦਾ ਸੀਗਾ ਇੱਕ ਹਨਾ ਟਿਕਟੋਕ ਤੇ, ਕਹਿੰਦਾ ਨਹੀਂ ਨਹੀਂ ਬਾਈ ਉਹ ਹੋਰ ਹੋਊ ਕੋਈ, ਸਾਡੇ ਤਾਂ ਨਹੀਂ ਕਰਦੇ ਐ। ਐ ਵੀ ਦੂਜਾ ਦੇਖ ਲਓ, ਔਖਾ ਯਾਰ।
ਸੂਰਜ ਦੇਵਤਾ ਹੀ ਜਮਾ ਸਿੱਧੇ ਹੋਏ ਵੇ ਆ। ਜਦੋਂ ਹੁਣ ਉਧਰ ਨੂੰ ਵਿਨੀਪੈਗ ਨੂੰ ਜਾਂਦੇ ਆ ਨਾ, ਜਮਾ ਸਾਹਮਣੇ ਹੋਆ, ਸੀਟ ਉੱਪਰ ਚੱਕ ਕੇ ਚਲਾਉਣ ਵਾਲਾ ਕੰਮ ਆ। ਐਨਕਾਂ ਨਾ ਮੈਥੋਂ ਬਾਹਲਾ ਟਾਈਮ ਲੱਗਦੀਆਂ ਨਹੀਂ ਆ। ਐਨਕਾਂ ਤਾਂ ਸਗੋਂ ਦੋ ਤਿੰਨ ਜੋੜੇ ਪਏ ਆ, ਉਹ ਇੰਨਾ ਟਾਈਮ ਨਹੀਂ ਲਾ ਸਕਦੇ, ਆ ਅੱਖਾਂ 'ਚ ਪੈਂਦਾ। ਸੂਰਜ ਦੇਵਤਾ ਜੀ। ਡਰਾਈਡਨ ਪਹੁੰਚ ਗਿਆ ਸੀਗਾ ਮੈਂ, ਕਿਹਾ ਰੁਕੀ ਯਾਰ, ਜਿਉਂ ਨਿੱਪੀਆਂ ਤੋਂ ਤੁਰਿਆ ਉੱਥੋਂ ਰਕੇਸ਼ ਕੋਲੋਂ ਹਾਂ ਤੁਰਿਆ ਹਨਾ, ਤੇ ਰੁਕੇ ਹੀ ਨਹੀਂ ਸੀਗੇ। ਆ ਵੇਖਾ ਫੇਰ ਚੜਾ ਲਏ, ਧੁੱਪ ਪੈਂਦੀ ਸੀ। ਮਸਾਲਾ ਚਾਹ ਉਹ ਵੀ ਪਈ ਆ, ਆ ਚਿਕਨ ਹੁੰਦਾ, ਆਹ ਆਲੂ, ਆ ਪੈਟੀਆਂ ਜਿਹੀਆਂ ਗੰਢੀਆਂ, ਮਟਰੀ ਵੀ ਪਈ ਆ। ਉੱਡਦਾ ਦੀਂਦਾ ਫਲੈਗ। ਇੱਕ ਨਾ ਮੇਰੇ ਕੋਲੇ ਉਹ ਪਿਆ ਸੀਗਾ, ਕੀ ਕਹਿੰਦੇ ਹੁੰਦੇ ਆ, ਨਾਸ਼ਪਾਤੀਆਂ ਜੀਆਂ, ਉਹ ਤਾਂ ਮੈਂ ਖਾ ਲਈ ਸੀ। ਤੇ ਹੁਣ ਮੈਕਰੋਨੀ ਨੂੰ ਗੇੜਾ ਪਾਉਣੇ ਆਪਾਂ ਜਾ ਕੇ। ਮੈਕਰੋਨੀ। ਆਹ ਟਰੱਕ ਨਹੀਂ ਰੈੱਡ ਵਾਲਾ, ਇਹ ਬਾਈ ਅੰਦਰ ਮਿਲਿਆ ਸੀਗਾ, ਆਪਣਾ ਪਿੰਡ ਹੀ ਆ ਨਾਲ ਦੇ ਪਿੰਡ ਤੋਂ, ਗੰਗਾ ਪਿੰਡ ਹੈ ਇਹਦਾ ਬਾਈ ਦਾ, ਉੱਥੇ ਅੰਦਰ ਮਿਲਿਆ ਸੀਗਾ। ਹੁਣ ਬਾਈ ਨੇ ਪਛਾਣ ਲਿਆ ਮੈਨੂੰ, ਐਵੇਂ ਕਹਿੰਦਾ। ਇੰਡੀਆ ਨਾ ਕੀ ਹੁੰਦਾ ਸੀਗਾ, ਜਿਵੇਂ ਇੱਥੇ ਮੈਂ ਕੀ ਕਰਦਾ ਹੁੰਦਾ, ਹਰ ਇੱਕ ਚੀਜ਼ ਮੋੜ ਕੇ ਨਹੀਂ ਲੈ ਕੇ ਜਾਈਦੀ। ਇਹ ਚੀਜ਼ ਸਿੱਖੀ ਸੀ ਇੰਡੀਆ ਤੋਂ, ਉਹਦਾ ਕਾਰਨ ਦੱਸਦਾ, ਇੱਕ ਮਿੰਟ ਆ ਟ੍ਰੈਫਿਕ ਲੰਘਾ ਦਈਏ। ਮੰਨ ਲਾ ਇੰਡੀਆ ਕੀ ਹੁੰਦਾ, ਜਿਵੇਂ ਖੇਤ ਰੋਟੀ ਪਾਣੀ ਜਾਣਾ ਹਨਾ ਘਰੋਂ, ਮੋਸਟਲੀ ਖੇਤ ਹੀ ਰੋਟੀ ਖਾਂਦੇ ਹੁੰਦੇ, ਖਾਸ ਕਰਕੇ ਝੋਨੇ ਝਾਨਿਆਂ ਦੇ ਟਾਈਮ ਜਾਂ ਆਲੂਆਂ ਵੇਲੇ। ਤੇ ਜਿੱਦੇ ਰੋਟੀਆਂ ਮੁੜ ਆਉਣੀਆਂ ਬਾਈ ਘਰੋਂ ਖੇਤੋਂ ਜਾਂ ਦਾਲ ਸਬਜ਼ੀ, ਤੇ ਬੁੜੀਆਂ ਨੇ ਅਗਲੇ ਦਿਨ ਘਟਾ ਦੇਣਾ ਕੰਮ ਵੀ ਉਦੋਂ ਘੱਟ, ਵੀ ਤੁਸੀਂ ਕੱਲ ਤਾਂ ਮੋੜ ਲਏ ਇੰਨੀਆਂ। ਫਿਰ ਬਾਪੂ ਵਰਗਿਆਂ ਨੇ ਚੀਜ਼ ਸਿਖਾਈ, ਗੱਲ ਸਿਖਾਈ ਸੀ, ਕਹਿੰਦਾ ਪਹਿਲੀ ਗੱਲ ਤਾਂ ਜਿਹੜੀ ਚੀਜ਼ ਆਈ ਆ ਉਹਨੂੰ ਖਾਓ, ਜੇ ਕੋਈ ਰੋਟੀ ਪਾਣੀ ਵੱਧ ਆ, ਵੱਧ ਵੱਧ ਉੱਥੇ ਜਾਨਵਰਾਂ ਨੂੰ ਪਾ ਦਿਓ, ਕੁੱਤੇ ਫਿਰਦੇ ਹੁੰਦੇ ਆ, ਹਨਾ ਘਰੇ ਜਾ ਕੇ ਵੀ ਦਾਣੇ 'ਚ ਹੀ ਪੈਣੀਆਂ ਵੀ ਪਸ਼ੂਆਂ ਨੂੰ। ਤੇ ਕਹਿੰਦਾ ਕਦੇ ਨਹੀਂ ਇਹ ਚੀਜ਼ ਹੋਊਗੀ, ਤੇ ਉਹ ਗੱਲ ਸਹੀ ਹੁੰਦੀ ਆ ਬਾਈ। ਜੇ ਤੁਸੀਂ ਚੀਜ਼ ਮੋੜ ਕੇ ਲੈ ਜਾਓਗੇ ਤੇ ਘਰਦਿਆਂ ਨੂੰ ਐ ਹੁੰਦਾ ਵੀ ਲੈ ਖਾਂਦਾ ਤਾਂ ਘੱਟ ਆ, ਵੀ ਗਾਂਹ ਨੂੰ ਘੱਟ ਹੀ ਬਣਾਗੇ। ਵੇਸਟ ਤਾਂ ਨਾ ਕਰੋ, ਵੀ ਬਣਵਾਓ ਹੀ ਪਹਿਲਾਂ ਤਾਂ ਉਨੀ ਕੁ। ਮੈਂ ਕੀ ਕਰਦਾ ਹੁੰਦਾ, ਜੇ ਰੋਟੀਆਂ ਰਾਟੀਆਂ ਵੱਧ ਜਾਣ, ਉਹਦੇ ਚੋਂ ਇੱਕ ਦੋ ਉੱਥੇ ਆਪਣੇ ਜਾੜ 'ਚ ਖਰਗੋਸ਼ ਫਿਰਦੇ ਹੁੰਦੇ ਆ ਬਣੀ ਬੁਣੀ, ਉਹਨਾਂ ਨੂੰ ਪਾ ਜਾਈਦੀਆਂ।
Continue on Government Street.
ਤੇ ਇਹ ਚੀਜ਼ ਅਸੀਂ ਇੰਡੀਆ ਪਰਤਿਆਈ ਵੀ ਆ, ਜਿੱਦੇ ਕਿਤੇ ਖੇਤੋਂ ਬਾਅਦ ਅੱਕੇ ਆ ਜਾਣਾ ਸਮਾਨ, ਅਗਲੇ ਦਿਨ ਘੱਟ ਜਾਣਾ। ਤੇ ਉਹ ਮੈਨੂੰ ਤਾਂ ਚੇਤੇ ਆਇਆ ਕਿਉਂਕਿ ਮੈਕਰੋਨੀ ਰਹਿ ਗਈ ਸੀ ਹਨਾ ਥੋੜੀ ਜਿਹੀ, ਕੁਛ ਤਾਂ ਮੈਂ ਖਾ ਲਈ ਸੀ ਉੱਥੇ। ਮੈਂ ਵੀ ਨਾਲੇ ਹਜੇ ਚਾਰ ਘੰਟੇ ਲੱਗ ਜਾਣੇ ਵਿਨੀਪੈਗ ਪਹੁੰਚਦਿਆਂ ਨੂੰ, ਵੀ ਇਹਨੂੰ ਖਾਈਏ ਤੇ ਨਹੀਂ ਬੁੜੀਆਂ ਮੁੜ ਕੇ ਕਹਿੰਦੀਆਂ ਖਾਂਦੇ ਨਹੀਂ ਕਰਦੇ ਨੀ ਗੇ, ਤਾਂ ਕਰਕੇ ਤੇ ਭਾਂਡਾ ਖਾਲੀ ਕਰਕੇ ਲੈ ਕੇ ਜਾਣਾ ਖਾ ਕੇ। ਐਂ ਜਿਹੀਆਂ ਗੱਲਾਂ ਨੇ ਭਰਾਵੋ। ਹਾਂਜੀ, ਕਹਿੰਦੇ ਵੀ ਪੂਰੇ ਛੇ ਦਿਨਾਂ ਬਾਅਦ ਵਿਨੀਪੈਗ ਦੀ ਧਰਤੀ ਤੇ ਚੋਬਰ ਪਹੁੰਚ ਚੁੱਕੇ ਆ। ਵੇਟਿੰਗਾਂ ਪੈ ਪੈ ਕੇ ਆ ਛੱਡ ਗਏ ਟ੍ਰੇਲਰ ਯਾਰ ਹੁਣ।
ਓਕੇ ਰਿਪੋਰਟ ਆ। ਠੰਡ ਹੋ ਗਈ ਆ ਬਹੁਤ ਜ਼ਿਆਦੇ, ਤਾਂ ਹੀ ਜੈਕਟਾਂ ਜੂਕਟਾਂ ਕਢਾ ਦਿੱਤੀਆਂ ਮੋਟੀਆਂ ਵਾਲੀਆਂ ਹੁਣ। ਚਲੋ ਘਰ ਦੇ ਆਉਂਦੇ ਆ ਤੇ ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਜੇ ਹਜੇ ਵੀ ਨਹੀਂ ਕਿਸੇ ਨੇ ਕੀਤਾ। ਨਾਲ ਦੀ ਨਾਲ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਦੇਣੀ ਨਹੀਂ ਭੁੱਲਣੀ। ਓਕੇ ਬਾਏ, ਲਵ you ਆ, ਮਿਲਦੇ ਆ ਫੇਰ।